ਨਹੀਂ ਕੁਝ ਵੀ ਮੈਂ ਕੁਝ ਆਹ ਕਰਨਾ, ਇਹ ਤੇ ਪਤਾ ਨਹੀਂ ਡਿਊਟੀ ਲਾਈ ਵੈਗਰੂ ਨੇ।
ਰੱਬ ਕਰਾਈ ਜਾਂਦਾ, ਆਪੇ ਹੀ ਕਰਾ ਦਿੰਦਾ, ਰੱਬ ਕਰਾ ਦਿੰਦਾ ਆਪੇ ਹੀ।
ਆਪਾਂ ਨਹੀਂ ਕੋਈ, ਆਪਾਂ ਨਾ ਮਿੱਥਿਆ ਹੀ ਨਾ। ਹੁਣ ਵੇਖੋ ਇੱਕ ਚੀਜ਼ ਹੈ ਵਿਧੀ ਬਣਦੀ, ਮੈਂ ਜੇ ਤੇ ਜੀ ਆਇਆਂ ਨੂੰ, ਪਰ ਮੁੰਡੇ ਦਾ ਸੱਤਰ ਕਿਲੋ weight ਹਰ ਕਿਸੇ ਦਾ ਹੋਣਾ ਚਾਹੀਦਾ, ਫੇਰ ਇੱਥੇ ਆਓ। ਜਿਹਦਾ ਸੱਤਰ ਕਿਲੋ weight ਹੈ, ਜਿਹਦਾ ਸੱਤਰ ਕਿਲੋ weight ਨਹੀਂ ਹੈਗਾ ਉਹ ਉਹ ਨਾ ਇੱਥੇ ਆਵੇ।
ਥੋੜਾ ਬਹੁਤ ਕੋਈ ਨਾ।
ਸੱਤਰ ਕਿਲੋ weight ਕਰਕੇ ਆਵੇ ਘੱਟੋ ਘੱਟ, ਜਾਂ ਕੋਈ ਕੁਆਲਿਟੀ ਹੋਵੇ ਬੱਚੇ 'ਚ ਖੇਡਦਾ ਹੋਵੇ। ਕੀ ਜਾਂਦੇ ਆ ਉਹ ਉਹ ਹੁਣ ਬੰਦਾ ਤੇਰੋਂ ਲੱਗਾ ਕੋਈ ਵੇਖ ਐ ਸ਼ਾਰਪ ਦਿਮਾਗ, ਹਾਂ ਇਧਰ ਉਧਰ ਨੂੰ ਵੇਖ, ਪਿੱਛੇ ਗਰਾਊਂਡ ਜਿੱਥੇ ਰਹਿ ਗਈ ਉਹ ਥੋੜੀ ਉਧਰ ਨੂੰ ਜਾ ਕੇ ਚੜਾ ਕੇ, ਕਿਉਂਕਿ ਇਹ ਇੱਕ ਜਿਹੜਾ ਮਹਾਰਾਜ ਹੁੰਦਾ ਨਾ, ਮਹਾਰਾਜ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ ਹਨਾ, ਕਿ ਉਹ ਜੋ ਵਾਹਿਗੁਰੂ ਕਰਨ ਵਾਲਾ।
ਕੋਈ ਨਹੀਂ ਨਾ, ਕੋਈ ਨਹੀਂ ਮਹਾਰਾਜ ਉੱਤੇ ਕੋਈ ਨਹੀਂ ਹੈਗਾ।
ਅੱਜ ਮੈਂ ਭਲਾ ਕੀ ਮੁੰਡੇ ਨੂੰ ਕਿਹਾ ਸੀ, ਵੇਲੋ ਕੀ ਗੱਲ ਉਹ ਪੱਕੀ ਹੋਈ ਕਿ ਨਹੀਂ?
ਹਾਂਜੀ।
ਉਹ ਵੇਖੋ ਕਿ ਬਲੌਗ ਦੇ ਵਿੱਚ ਵੀ ਆਊਗੀ। ਉਹ ਉਹ ਪਹਿਲੋਂ ਬਲੌਗ ਬਣਿਆ, ਇਹ ਨਹੀਂ ਕਿਤੇ ਮੈਂ ਬਲੌਗ ਬਣਾਇਆ।
ਹਾਂ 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 ਹਾਂ।
ਹੋ ਜਾਓ ਦੋਵੇਂ ਜਾਣੇ, ਹੋ ਜਾਓ, ਹੋ ਜਾਓ ਬਰੋਬਰ ਤੇ ਹੋ ਜਾਓ। ਤੂੰ ਆ ਜਾ ਇਹਦੇ ਨਾਲ ਆ ਜਾ, ਤੂੰ ਗਿਆਨੀ ਨਾਲ ਹੋ ਜਾ,
ਹਾਂ, ਉਧਰ ਗਿਆ, ਉਧਰ ਗਿਆ।
ਕਾਫੀ ਜ਼ਿਆਦਾ।
ਇਹ ਜੱਗਾ ਉਧਰ, ਜੱਗਾ ਤੂੰ ਇਹਨਾਂ ਨਾਲ, ਜੱਗਾ ਇੱਧਰ ਕਰ ਦੋ ਪੰਜ। ਹਾਂ ਜੱਗਾ ਮੁੰਡਾ।
ਤੂੰ ਦੂਜੇ ਨਾਲ ਉਹਦੇ ਨਾਲ ਆ, ਤੂੰ ਆ ਕਿੱਦਾਂ ਮੁੰਡਾ?
ਆ ਵੀ ਠੀਕ ਮੁੰਡਾ।
ਚੱਲ ਆ ਜਾ ਪੁੱਤ, ਤੂੰ ਇੱਧਰ ਆ ਜਾ। ਤੂੰ ਗਿਆਨੀ ਉੱਧਰ, ਦੂਜਾ ਤੂੰ ਉੱਧਰ ਚੱਲ, ਤੂੰ ਇੱਧਰ ਆ ਜਾ, ਤੂੰ ਉੱਧਰ ਚੱਲ, ਇੱਧਰ ਆ ਜਾ, ਤੂੰ ਇੱਧਰ ਇੱਧਰ ਆ ਜਾ, ਤੂੰ ਇੱਧਰ ਆ ਜਾ।
ਨਹੀਂ ਆਹ ਫਿਰ ਆਹ ਦੇ ਦੋ ਮੁੰਡਾ ਚਿੱਟੀ ਨਿੱਕਰ ਵਾਲਾ ਇੱਧਰ।
ਇੱਧਰੋਂ ਕਿਹੜਾ ਚੱਲੀਏ ਫਿਰ? ਇੱਕ ਬੰਨੇ ਛੇ ਹੋ ਜਾਓ, ਆ ਜਾਓ ਆ ਜਾਓ, ਇੱਧਰ ਆ ਜਾਓ ਇੱਕ ਜਣੇ ਚੈਨ ਲਾ।
ਹਾਂ, ਇੱਕ ਬੰਨੇ ਛੇ ਪੰਜ ਕਰ ਲਓ।
ਇਹ ਇਹ ਤੁਸੀਂ
ਉਧਰ ਆਓ ਤੁਸੀਂ ਇੱਥੇ।
ਆਪਣੇ ਬੰਨੇ ਖਲੋ, ਤੁਸੀਂ ਇੱਧਰ ਆ ਜਾਓ। ਤੁਸੀਂ ਰੇਡ ਆਪਣੇ
ਇੱਧਰ ਕੋਈ ਮੁੰਡਾ ਵਧੀਆ ਸੀ,
ਤੂੰ ਪਾਲਾ ਗਾਲ ਚ।
ਉਹ ਮੁੰਡਾ ਵਧੀਆ ਸੀ ਉੱਧਰ ਗਿਆਨੀ, ਗਿਆਨੀ ਉੱਧਰ ਵਧੀਆ ਸੀ ਮੁੰਡਾ।
ਹਾਂ, ਬਾਕੀ ਗੱਲ ਹੈ ਕਿਹੜਾ ਜੀ?
ਓਏ ਤੁਸੀਂ ਸਾਰੀ ਚੈਨ ਇੱਧਰ ਲੈ ਆਓ, ਤੁਸੀਂ ਇੱਧਰ ਆ ਜਾਓ ਦੂਜੇ ਸਾਰੇ ਜਣੇ, ਤੁਸੀਂ ਚੈਨ ਉੱਧਰ ਭੱਜ ਕੇ ਭੱਜ ਕੇ ਤੇ ਤੇ ਤੇ
ਅੱਜ ਭਲਵਾਨ ਜੀ ਬੈਸਟ ਵੀ ਕੱਢੇ ਨੇ।
ਆਹੋ ਪੁੱਤਰ ਤੁਸੀਂ ਕਰਦੇ ਆ ਕੀ ਕਰਦੇ ਆ?
ਚਲੋ ਤੁਸੀਂ ਆਹ ਦੇ ਦੋ, ਮਾਰ ਦੇਣਾ ਟਾਈਮ ਟੂਮ ਜਦੋਂ ਵੀ।
ਨੰਬਰ ਲਿਖਣੇ ਹੀ ਮਾੜੇ ਜੇ, ਇੱਕ ਲਿਖ ਲਾ, ਦੂਜੀ ਫਰੰਦੀਪੁਰ ਲਿਖ ਲਾ ਤੇ ਇੱਕ ਇੱਕ ਬੈਂਕਾ ਲਿਖ ਲਾ, ਉਦਾਂ ਹੀ ਮਾੜਾ ਜਿਹਾ ਕਰ ਲਾ ਵਿੱਚ।
ਚੱਲ ਇਹ ਵੀ ਵੇਸੀ ਜਿਹੜਾ ਟੱਪ ਸਿੰਘ।
ਇਹ ਬੀ ਲਿਖਤੀ ਆ ਬਾਜੀ ਬਾਜੀ ਤੂੰ ਲਿਖੇਂਗਾ? ਹਾਂ ਹਾਂ, ਗਾੜੀ ਪੈਰਾਂ ਤੇ ਖਲੋਣਾ ਹੀ, ਪੈਰਾਂ ਤੇ ਇਹਦੇ ਉੱਤੇ ਲਾਗੇ ਰਹਿ ਲਾਗੇ। ਉਹ ਖੋਤਿਆ ਗੱਲ ਸੁਣ, ਉਹਦੇ ਮਗਰ ਨਾ ਭੱਜਿਆ ਕਰ ਤੂੰ, ਉਹਦੇ ਪੈਰਾਂ ਦੇ ਉਹਨੂੰ ਪਿੱਛੇ ਖੁੱਲਾ ਛੱਡ ਦੇ, ਉਹਦੇ ਪਿੱਛੇ ਹੋ ਜਾ, ਪਿੱਛੇ ਉਹਨੂੰ ਭਜਾ ਕੇ ਜਦੋਂ ਮੋੜਾ ਮਾਰਦਾ ਉਹ ਗਾੜੀ ਗਾੜੀ ਖਲੋਤਾ ਰਹੇ।
ਲਾਗੇ ਤੇ ਚਿੱਟੀ ਨਿੱਕਰ ਦੋਵੇਂ ਜਾਣੇ। ਉਹ ਤੁਸੀਂ ਚਾਪੀ ਸਾਲ ਤੇ
ਰੇਡਰ ਕੁੜੀ ਹੋਵੇ ਥੋੜੇ ਆ ਪੁੱਤ, ਗੁੱਟ ਪੱਕਾ ਕਰਿਆ ਕਰ ਕੱਲਾ। ਇਹੋ ਜਿਹੇ ਉਰੇ ਆ, ਜਿਹੜਾ ਭਾਰਾ ਬੰਦਾ ਹੁੰਦਾ ਨਾ, ਜਿਸ ਤਰ੍ਹਾਂ ਜੱਡਾ ਵੱਡਾ ਵਾ, ਉਹਦੇ ਨਹੀਂ ਪੱਟੀ ਲੱਗਣੀ। ਜਦੋਂ ਪੱਟੀ ਲੱਗੇਗਾ ਤੇਰੇ ਮੋਢਿਆਂ ਤੇ ਭਾਰ ਪਊਗਾ। ਇਹੋ ਜਿਹੇ ਨੂੰ ਕੀ ਕਰਨਾ, ਜਦੋਂ ਐ ਰੇਡ ਪਾਉਂਦੇ ਆ ਨਾ, ਉਦੋਂ ਹੀ ਟਰਾਈ ਮਾਰਿਆ ਯਾਰ ਗੁੱਟ ਫੜ ਕੇ ਕੈਂਚੀ ਪਾਉਣ ਦੀ, ਪੱਟੀ ਨਹੀਂ ਲੱਗਣਾ, ਠੀਕ ਹੈ? ਹਾਂ ਸੱਟ ਲੱਗੂਗੀ ਅਜੇ ਛੋਟਾ।
ਉਹ ਤੁਸੀਂ ਉਹਨੂੰ ਠੰਡੇ ਦੀ ਖੜਨਾ ਤੁਹਾਡਾ ਚੱਲੋ। ਤਗੜਾ ਬਹੁਤ ਤਗੜਾ। ਤੁਸੀਂ ਕਹੋ ਉਹਨੂੰ।
ਮਾਮੂ ਠੰਡਾ ਹੋ ਜਾਏਗਾ, ਜੱਫਾ ਖਾ ਗਿਆ।
ਹਾਂਜੀ।
ਮੈਂ ਤੁਹਾਡਾ ਹਰਮਨ ਪਿਆਰਾ ਚੋਲਿਆ ਅੱਜ ਜਾ ਰਿਹਾ Frandipuria Gopi Bhan ਦੀ ਬੈਗ ਤੇ, ਉੱਥੇ ਮੈਚ ਕਰਾਏ ਜਾਣਗੇ।
ਹਾਂਜੀ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਮੈਚ ਹੋ ਰਿਹਾ ਆ, ਬਹੁਤ ਵਧੀਆ ਉਪਰਾਲਾ ਕੀਤਾ ਭਲਵਾਨ ਨੇ।
ਜਿੱਤਣ ਦੀ ਆ ਉਹ ਟੀਮ, ਜਿੱਤਣ ਦੀ ਉਹ ਜਿੱਤਣ ਦੀ ਟੀਮ।
ਉਹ ਜਿੱਤਣ ਦੀ ਆ। ਕਿੰਨੇ ਕਿੰਨੇ ਵਾਧਿਆ?
ਹੂੰ, ਏ ਟੀਮ, ਏ ਟੀਮ ਦੋ ਜੱਫੇ ਵੱਧ ਉਹਨਾਂ ਦੇ।
ਦੋ ਵਾਧਿਆ ਕਿੱਦਾਂ ਜਾਣੇ
ਤੇਰਾ ਤੇਰਾ ਬਾਹਰ ਕੱਢ।
ਟੱਚ ਹੋ ਗਿਆ।
ਚਾਚਾ
ਆ ਗਿਆ ਮਿੰਟੂ, ਪੱਕਾ ਕਰ ਲਾ।
ਹਾਂਜੀ।
ਚੱਲਿਆ ਸੀ। ਤੁਸੀਂ ਨਾ ਘੁੰਮਦੇ ਜੇ, ਵੇਖੋ ਗੱਲ ਸੁਣੋ, ਤੁਸੀਂ ਪੁੱਤ ਘੁੰਮਦੇ ਜੇ ਐ ਰੁਕ ਐ ਜਾ ਕੇ, ਏਦਾਂ ਨਹੀਂ ਘੁੰਮਣਾ।
ਸਪੈਸ਼ਲ ਕੀ ਕਹਿੰਦੇ ਚੀਫ ਗੈਸਟ ਆਣਾ ਫਿਰ।
ਬੰਦੇ ਤੇ ਰਹੋ ਇੱਥੇ, ਇੱਥੇ ਰਹਿ ਕੇ ਨਾ ਆਹ ਲੱਤ ਚੁੱਕ ਕੇ ਇੱਥੇ ਰੱਖ ਲਓ, ਇੱਧਰ ਨੂੰ ਚੱਲ ਜਾਂਦਾ ਬੰਦਾ। ਐ ਜਦੋਂ ਤੁਸੀਂ ਐ ਘੁੰਮਦੇ ਜੇ ਨਾ, ਉਦੋਂ ਬੰਦੇ ਨੂੰ ਹੱਥ ਲੱਗ ਜਾਂਦਾ। ਆ ਆ ਲੱਗੀ ਮਾੜਾ ਜਿਹਾ ਲਾਈਨ ਕਰੀ, ਘੁੰਮੀ, ਲੱਤ ਚੁੱਕ ਕੇ ਪਿੱਛੇ ਰੱਖ। ਹਾਂ, ਲੱਤ ਚੁੱਕ। ਇੱਕ ਮਿੰਟ ਪੁੱਤ, ਜਦੋਂ ਨੂੰ ਇਧਰ ਤੂੰ ਜਦੋਂ ਤੂੰ ਤੁਸੀਂ ਤੁਸੀਂ ਤੂੰ ਘੁੰਮ ਜਿੱਦਾਂ ਘੁੰਮਦੇ ਜੇ ਤੁਸੀਂ, ਸਿੱਧਾ ਪਛਾਣ ਹਟਦੇ ਜੇ, ਐ ਨਹੀਂ। ਇਹ ਗਾੜੀ ਖੋਲ, ਲੱਤ ਥੋੜੀ ਖੋਲ ਕੇ ਰੱਖ, ਆ ਲੱਤ ਚੁੱਕ। ਹਾਂ, ਇੱਧਰ ਹੁਣ ਵੇਖ, ਜਦੋਂ ਏਦਾਂ ਕਰਦੇ ਨਾ ਆਪਾਂ, ਤੂੰ ਲੱਗ ਗਿਆ ਇੱਧਰ, ਜਦੋਂ ਏਦਾਂ ਜਾਊਂਗਾ ਤੇਰੀ ਆ ਜਿਹੜੀ ਮੇਰੀ ਰੇਂਜ ਆ, ਵੇਖੀ ਤੂੰ ਜਾ ਏਦਾਂ, ਆ ਮੇਰੀ ਰੇਂਜ, ਜਦੋਂ ਮੈਂ ਟੱਚ ਮਾਰਨਾ ਨਾ, ਤੂੰ ਇਧਰੋਂ, ਜੇ ਮੈਂ ਏਦਾਂ ਪਿੱਛੇ ਹਟੂੰਗਾ ਨਾ ਐ ਰੋਕ ਜਾ ਕੇ, ਮੇਰੇ ਕਿਤੇ ਨਾ ਕਿਤੇ ਹੱਥ ਲੱਗ ਜਾਊਗਾ, ਹਨਾ। ਜਦੋਂ ਹੁਣ ਮੈਂ ਆ ਵਾ, ਮੈਂ ਏਦਾਂ ਖਲੋਤਾ, ਉਹ ਰੇਡਰ ਆਇਆ ਵਾ, ਉਹਨੇ ਮੈਂ ਟੱਚ ਮਾਰਨ ਲੱਗਾ, ਮੈਂ ਇੱਥੋਂ ਚੁੱਕ ਕੇ ਆਹ ਕਰ ਲਿਆ, ਉਹਨੇ ਐ ਨੂੰ ਲੰਘ ਜਾਣਾ। ਆਹ ਚੀਜ਼ ਫਿਰ ਟੱਚ ਨਹੀਂ ਲੱਗਦਾ। ਨਿੱਕੇ ਗੱਲਾਂ ਨਿੱਕੀਆਂ ਨਿੱਕੀਆਂ ਹੀ ਆ, ਸਮਝਣ ਵਾਲੀਆਂ ਬਸ। ਇੱਕ ਜਿਹੜਾ ਮੁੰਡਾ ਜੱਫੇ ਜ਼ਿਆਦੇ ਪਊਗਾ ਤਾਂ ਨਾਂ ਲਿਖੀ ਜਾਈ। ਆਦਰ ਰੇਡਰ ਨੂੰ ਵਧੀਆ ਮੁੰਡਾ ਜਵਾਨ ਜਿਹਾ।
ਤੇਰਾ ਨਾਂ ਕੀ ਆ?
ਚਲੋ ਬਸ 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 ਬਸ, ਚਲੋ। ਇੱਕ ਨਹੀਂ ਫਿਰ ਵਾਲਾ ਬੜਾ ਵਧੀਆ ਮੁੰਡਾ।
ਟਾਈਮ
ਨਹੀਂ ਛੱਡ, ਨਹੀਂ ਛੱਡ, ਬਹੁਤ ਵਧੀਆ।
ਲੱਖ ਫੜ।
ਟਾਈਮ ਹੀ ਨਹੀਂ ਹੋਇਆ ਨਾ ਜੇ, ਨਹੀਂ ਹੋਇਆ।
ਸ਼ਾਇਦ ਹੋ ਗਿਆ।
ਕਰਿਆ ਕਰ ਕੋਈ ਸਾਈਡ ਨਾ, ਇੱਕ ਕੋਚ ਨੂੰ ਜਾਇਆ ਕਰ, ਦੋਵੇਂ ਥੋੜੀ ਭਰਾ ਲੂਗਾ ਤੇਰੇ ਤੋਂ, ਠੀਕ ਹੈ। ਦੂਜੇ ਬੰਨੇ ਉਹਨੂੰ ਕਹੇ ਡਰਾਵਾ ਡਰੋਵਾ ਦੇ ਕੇ ਤੇ ਫਿਰ ਉਸ ਹਿਸਾਬ ਨਾਲ ਕੰਨੀ ਤੋਂ ਫੜਿਆ ਕਰ। ਨਹੀਂ, ਇੱਧਰ ਨੂੰ ਭੱਜਣਾ ਹੀ ਨਹੀਂ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਜਾਣਾ ਹੀ ਨਹੀਂ, ਇੱਧਰ। ਹਾਂ, ਚੰਮ ਕੇ ਰਿਹਾ ਕਰ, ਜਿਹੜਾ ਅੰਗ ਫੜਦਾ ਨਾ ਨਾ ਪੱਕਾ ਕਰ ਲਿਆ ਕਰ। ਜਿੱਦਾਂ ਇੱਧਰ ਨੂੰ ਗਿਆ ਨਾ, ਪਰਲੀ ਬਾਂਹ ਪੱਕੀ ਕਰ ਲਾ, ਪਰਲੀ ਬਾਂਹ ਪੱਕੀ ਕਰੇ, ਇੱਧਰਲੀ ਬਾਂਹ ਪੱਕੀ ਕਰੇਗਾ, ਇੱਧਰ ਇੱਧਰ ਲੀਕ ਆ, ਇੱਧਰ ਨੂੰ ਇਹਨੇ ਭੱਜਣਾ ਨਹੀਂ। ਆ ਜਿੱਦਾਂ ਉਹ ਗਾੜੀ ਖਲੋਤਾ, ਆ ਆ ਬਾਂਹ ਪੱਕੀ ਕਰ, ਅਗਲੇ ਬੰਨੇ ਆਹ ਬਾਂਹ ਫੜ ਲਾ ਉਹਦੀ, ਇੱਧਰ ਨੂੰ ਇਹਨੇ ਜਾਣਾ ਨਹੀਂ ਕਿਉਂਕਿ ਇੱਧਰ ਲੀਕ ਆ, ਇੱਧਰ ਨੂੰ ਤੂੰ ਜਾਣ ਨਹੀਂ ਦੇਣਾ, ਠੀਕ ਹੈ? ਚੱਲ ਬਹੁਤ ਵਧੀਆ, ਤਿੱਖਾ ਮੁੰਡਾ ਬਣਨ ਵਾਲਾ ਨਾ।
ਹਾਂਜੀ।
ਲੈ ਪੋਤਿਓ ਵੇਖਿਆ ਕਰੋ, ਦੱਸਿਆ ਕਰੋ ਇੱਕ ਦੂਜੇ ਨੂੰ, ਦੱਸਿਆ ਕਰੋ ਪੁੱਤ, ਏਦਾਂ ਨਹੀਂ ਦੱਸੇ, ਦੱਸ ਕੇ ਖੇਡਿਆ ਕਰੋ। ਤੋਰੋ ਤੋਰੋ ਦੂਜੇ ਬੰਨੇ ਤੋਰ, ਲਾਲ ਨਿਕਰ, ਹੁਣ ਹੁਣ ਨੀਲੀ ਨਿਕਰ ਇੱਧਰ ਨੂੰ ਤੋਰੀ, ਤੋਰ ਦੇ ਤੋਰ ਦੇ, ਹਾਂ ਹਾਂ, ਘੁਮਾਓ ਘੇਰੀ, ਘੁਮਾਓ ਘੁਮਾਓ, ਬਸ ਬਸ, ਹੁਣ ਕੰਮ ਕਰੋ ਕਰੋ ਕਰੋ, ਟੱਚ ਨਹੀਂ ਖਾਣਾ ਇੱਥੋਂ। ਹਾਂ ਅੰਗ ਪੱਕਾ ਕਰਨੀ, ਅੰਗ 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 ਪੱਕਾ ਕਰ। ਭੱਜ ਗਿਆ ਜੀ ਪੋਤਿਆ, ਜਿਹਨੂੰ ਉਹਨੂੰ ਲੱਗਣਾ ਇਹਨੂੰ ਪੈਰਾਂ ਤੇ ਰਹਿ ਕੇ ਲੱਗ, ਤੂੰ ਭਜਾ ਦੇਣਾ ਉਹਨੂੰ। ਕੋਈ ਨਹੀਂ, ਬਹੁਤ ਵਧੀਆ। ਜੇ ਕਰੋ
ਇੱਥੋਂ ਚੱਲ, ਇੱਥੇ ਭੱਜ ਕੇ ਜਾਣ ਲੱਗਾ ਕਿੰਨਾ ਟਾਈਮ ਲੱਗਦਾ ਤੁਹਾਨੂੰ?
ਤੇਜ਼ ਹੋ, ਤੇਜ਼ ਤੇਜ਼, ਉਹ ਤੇ ਬਾਅਦ ਚ ਮਾਰਿਆ ਕਰ ਉੱਥੇ ਦੋ। ਨਹੀਂ ਨਹੀਂ ਸਹੀ ਹੈ, ਵਧੀਆ ਵਧੀਆ। ਕਹਿੰਦੇ ਤੇ ਟੱਚ ਮਾਰਿਆ ਕਰ ਉੱਥੇ, ਕੁੱਚੀਆਂ ਮਾਰੀ ਜਾਣਾ ਉਹਨਾਂ ਨੂੰ, ਡੱਕ ਲਾ, ਡੱਕ ਕੇ ਕੋਈ ਕੱਢ ਕੇ ਟੱਚ ਮਾਰ ਉਹਨਾਂ ਨੂੰ, ਕੋਈ ਕਿਸੇ ਬੰਨੇ ਉਹਨਾਂ ਨੂੰ ਭੜਕਾਈ ਜਾਣਾ ਤੇ ਉਹ ਭੜਕੀ ਜਾਂਦੇ ਆ। ਉਹ ਉਹ ਹੁਣ ਬੰਦਾ ਤੇਰੋਂ ਲੱਗਾ ਕੋਈ ਵੇਖ, ਇਹ ਸ਼ਾਰਪ ਦਿਮਾਗ, ਹਾਂ ਇਧਰ ਉਧਰ ਨੂੰ ਵੇਖ, ਪਿੱਛੇ ਗਰਾਊਂਡ ਜਿੱਥੇ ਰਹਿ ਗਈ ਉਹ ਥੋੜੀ, ਉਧਰ ਨੂੰ ਜਾ ਕੇ ਚੜਾ ਕੇ ਟੱਚ ਮਾਰ। ਤੂੰ ਇੱਕੋ ਕੰਮ ਹੀ ਕਰੀ ਜਾਣਾ, ਇੱਕ ਕੰਮ ਨਾਲ ਨਹੀਂ, ਬਾਹਰ ਥੋੜੀ ਨਿਕਲਣਾ ਕਿਸੇ ਨੇ, ਨਿਕਲਣਾ ਨਹੀਂ ਕਿਸੇ ਨੇ। ਟੱਚ ਮਾਰ। ਹੁਣ ਇਹ ਥੋੜੀ ਤੂੰ ਕੰਨੀ ਤੇ ਇਕੱਲਾ ਟੱਚ ਮਾਰਨਾ, ਵਿੱਚ ਖਲੋਤੇ ਵਿੱਚ ਮਾਰ ਦੇ ਟੱਚ, ਦਿਮਾਗ ਨਾਲ ਟੱਚ ਮਾਰ। ਜੇ ਸਾਈਡ ਨੂੰ ਜਾਣਾ ਸਾਈਡ ਨੂੰ ਟੱਚ ਮਾਰ, ਜੇ ਇੱਧਰ ਨੂੰ ਜਾਣਾ ਇੱਧਰ ਨੂੰ ਟੱਚ ਮਾਰ, ਠੀਕ ਹੈ? ਦਿਮਾਗ ਨਾਲ ਟੱਚ, ਦਿਮਾਗ ਨਾਲ। ਉਹ ਵੇਖਿਆ ਰੇਂਜ ਮੇਰੀ, ਰੇਂਜ 'ਚ ਮੇਰੀ ਬਾਂਹ ਉੱਥੋਂ ਤੱਕ ਜਾਂਦੀ ਆ, ਹਾਂ ਵੀ ਬਾਂਹ ਮੇਰੀ ਉੱਥੋਂ ਤੱਕ ਜਾਂਦੀ ਆ, ਠੀਕ ਹੈ? ਹੁਣ ਵੇਖ ਜਦੋਂ ਰੇਡ ਪਾਉਣਾ ਵੇਖ, ਅਗਲੇ ਬੰਨੇ ਰੀਚ ਵੇਖ ਵੀ ਜੇ ਇਹਨੂੰ ਮੈਂ ਹੱਥ ਲਾਉਣ ਜਾਊਂਗਾ ਮੇਰੀ ਬਾਂਹ ਉੱਥੋਂ ਤੱਕ ਜਾਊਗੀ, ਉਹ ਚੀਜ਼। ਅਰੇ ਇੱਧਰ ਨਿਕਲਿਆ ਨਾ ਰੇਡਰ, ਬਹੁਤ ਵਧੀਆ। ਅੱਛਾ ਤੂੰ ਜਾਫੀ ਨਿਕਲਿਆ, ਵੈਰੀ ਗੁੱਡ, ਚਲੋ ਵਧੀਆ, ਦੋਵੇਂ ਨਿਕਲੇ ਬੈਸਟ ਜਾਫੀ ਤੇ ਰੇਡਰ। ਤੇ ਉਦਾਂ ਦੂਜੇ ਮੁੰਡਿਆਂ ਨੇ ਕਿੰਨਾ ਵਧੀਆ ਦੇ ਕੀਤਾ ਪ੍ਰਦਰਸ਼ਨ। ਆ ਜਾ ਪੁੱਤ, ਇਹ ਵੀ ਵਧੀਆ ਮੁੰਡਾ ਨਾ, ਇੱਕ ਆ ਮੁੰਡੇ ਨਾ।
ਇੱਕ ਆ ਹੋ ਗਿਆ।
ਆ ਜਾ ਤੂੰ ਵੀ ਆ ਜਾ ਭਲਵਾਨ, ਆ ਮੁੰਡੇ ਵਧੀਆ, ਆਪਣੀ ਟੀਮ ਬਣਨ ਵਾਲੀ ਆ ਵਧੀਆ। ਆ ਜਾ ਤੂੰ ਵੀ ਆ ਜਾ, ਤੂੰ ਵੀ ਆ ਜਾ ਜਾਂਗੇ ਵਾਲੇ, ਤੂੰ ਵੀ ਆ ਜਾ, ਉੱਤੇ ਲਾਈਨ ਸਿਰ ਤੇ ਲੱਗ ਜਾਓ।
ਇੱਕ ਆ ਹੋ ਗਿਆ।
ਆ ਜਾ ਤੂੰ ਤੇ ਵੱਡਾ ਵਾ, ਤੂੰ ਤੇ ਵਧੀਆ।
ਉਹ ਤੇ ਵਧੀਆ ਆ, ਆਪਣੀ ਵਧੀਆ ਟੀਮ ਬਣ ਗਈ ਆ। ਵੀ ਇੱਕ ਬੇਨਤੀ ਆ ਕਮੇਟੀਆਂ ਗਾੜੀ ਵੀ ਸਾਨੂੰ ਥੋੜੀਆਂ ਸਾਈਆਂ ਵੀ ਦਿਆ ਕਰੋ, ਵੀ ਆਪਾਂ ਮੁੰਡੇ ਭੇਜਿਆ ਕਰਾਂਗੇ ਆਪਦੇ, ਹਨਾ, ਦੋਵਾਂ ਟੀਮਾਂ ਦੇ ਮੁੰਡੇ ਭੇਜ ਦਿਆ ਕਰਾਂਗੇ।
ਦੋਵਾਂ ਟੀਮਾਂ ਦੇ ਬੰਦੇ ਆ।
ਖਰਚਾ ਵਰਚਾ ਬਸ ਉਹਨਾਂ ਕੀ, ਸਾਨੂੰ ਜ਼ਿਆਦਾ ਨਹੀਂ ਕੋਈ ਲੋੜ, ਕਿ ਮੁੰਡੇ ਚਲੋ ਖੇਡ ਖੇਡ ਕੇ ਤਕੜੇ ਹੋ ਜਾਣਗੇ। ਤੇ ਅੱਜ ਮੁੰਡੇ ਆ ਦੋ ਨਿਕਲੇ ਆ ਬੈਸਟ, ਰੇਡਰ ਨਿਕਲਿਆ ਤੇ ਸਟਾਪਰ। ਆਉਣ ਵਾਲੇ ਟਾਈਮ 'ਚ ਤੇ ਆ ਮੁੰਡੇ ਨੇ ਤਕੜੇ ਹੋ ਹੀ ਜਾਣਾ, ਬਾਬਾ ਮਿਹਰ ਕਰੇ, ਔਰ ਦੋਵਾਂ ਚੌਵਾਂ ਮਹੀਨਿਆਂ ਤੱਕ। ਤੇ ਆ ਵੀ ਮੁੰਡਾ ਵਧੀਆ, ਇਹ ਵੀ ਮੁੰਡਾ ਤਕੜਾ ਹੋਣ ਵਾਲਾ, ਬਾਕੀ ਬਾਬਾ ਮਿਹਰ ਕਰੇ, ਆ ਵੀ ਸਾਰੇ ਠੀਕ ਆ। ਟੀਮ ਤੇ ਵਧੀਆ ਵਾ। ਹੁਣ ਲੋੜ ਆ ਖੁਰਾਕ ਦੀ, ਜੇ ਮ- ਤਗੜਾ ਮਹਾਰਾਜ ਮਿਹਰ ਕਰੇ। ਦੂਜਾ ਕਿੱਥੇ ਮੱਖਣ ਨਿੱਕਾ? ਉਹ ਤੂੰ ਵੀ ਆ ਜਾ, ਆ ਜਾ, ਆ ਜਾ, ਮੱਖਣ ਹੀ ਆ ਤੇ ਨਾ ਫੁੰਮਣ। ਚੱਲ ਫੁੰਮਣ ਮੱਖਣ ਇੱਕੋ ਹੀ ਆ। ਫੁੰਮਣ ਇਹ ਤਾਂ ਵਧੀਆ ਵਾ, ਇਹ ਤਾਂ ਵਧੀਆ ਖੇਡਦਾ ਮੁੰਡਾ।
ਅੱਜ ਬੁਖਾਰ ਜਿਹਾ ਇਹਨੂੰ ਇਹਦੇ ਵਧੀਆ ਚਲਾ।
ਨਹੀਂ ਚੋਨੀ ਦੋ ਟਾਈਮ ਚੋਨੀ ਆਪਾਂ ਕਰਦੇ ਆ ਸੈਟਿੰਗ ਹੋ ਜਾਣੀ। ਉਹਨੇ ਵੇਲਾ ਕੱਲ ਦੂਜਾ ਮੇਰਾ ਸਾਰੇ ਜੱਫੇ ਖਾ ਗਏ ਜਿੰਨੇ ਤਗੜੇ ਤਗੜੇ ਰੇਡਰ ਸੱਦੇ ਸੀ, ਤੇ ਉਹ ਆਪਣਾ ਕੱਲੀ ਗਿਆ ਤੋਂ ਨਹੀਂ ਫੜਿਆ ਗਿਆ, ਕਿਸੇ ਤੋਂ ਨਹੀਂ ਫੜਿਆ ਗਿਆ ਉਹ।
ਕੱਲੀ ਸੌ ਵਧੀਆ ਰਿਹਾ। ਸਹੀ ਗੱਲ ਭਾਜੀ।
ਤੇ ਉਹ ਮੈਂ ਕਹਿੰਦਾ ਵੀ ਤੁਸੀਂ ਤਗੜੇ ਹੋ, ਕਹਿੰਦੇ ਚਲੋ ਤੁਹਾਨੂੰ ਖੜਿਆ ਕਰੀਏ ਨਾਲ ਮੈਚ ਤੇ। ਤੇ ਆਹ ਮੁੰਡਾ ਤੁਸੀਂ ਤਗੜੇ ਹੋ ਤੇ ਕੋਈ ਚੱਕਰ ਨਹੀਂ।
ਠੀਕ ਹੈ ਭਾਜੀ।
ਅੱਜ ਫੇਰ ਮੈਚ ਤੇ ਗਿਆ ਉਹ ਕੱਲ ਕੱਲ ਵੀ ਅੱਜ ਕਲਸੀ ਨੇ ਸੱਦਿਆ ਵੀ ਮੁੰਡਾ ਦੇ ਦੇ ਸਾਨੂੰ ਆ।
ਹਾਂਜੀ।
ਤੇ ਵਧੀਆ ਵਾ, ਖੇਡੋ ਤੁਸੀਂ, ਵਧੀਆ ਵਾ। ਜੇ ਤੁਸੀਂ ਮਿਹਨਤ ਕਰੋਗੇ ਨਾ ਠੋਕ ਕੇ, ਸਾਰਾ ਕੁਝ ਹੋ ਜਾਣਾ। ਆਹ ਜਿਹੜੀ ਗਰਮੀ ਹੈ ਨਾ, ਗਰਮੀ ਦੇ ਰੇਡਰ ਵਾਸਤੇ ਏਡੀ ਵਧੀਆ ਚੀਜ਼ ਹੈ ਨਾ, ਜਿਹਨੇ ਗਰਮੀ 'ਚ ਅੱਪ ਹੋਣਾ। ਹੁਣ ਮੰਨ ਕੇ ਚੱਲੋ ਕਿ ਅਪ੍ਰੈਲ ਤੋਂ ਬਾਅਦ 'ਚ ਫੇਰ ਮੈਚ ਇੱਕ ਵਾਰ ਬੰਦ ਹੁੰਦੇ ਵੀਹ ਕੁ ਦਿਨ, ਉਸ ਤੋਂ ਬਾਅਦ 'ਚ ਜਦੋਂ ਸਟਾਰਟ ਹੁੰਦੇ ਆ ਨਾ, ਉਹ ਜੇ ਤੁਸੀਂ ਗਰਮੀਆਂ ਗਰਮੀਆਂ ਸਾਰੇ ਮੈਚ ਖੇਡ ਗਏ ਤੇ ਤੁਹਾਨੂੰ ਸਿਆਲ 'ਚ ਨਹੀਂ ਫੜ ਸਕਦਾ ਕੋਈ, ਕਿਉਂਕਿ ਗਰਮੀ ਹੁੰਦੀ ਸਿੱਖਣ ਲਈ ਰੇਡਰ ਵਾਸਤੇ ਖਾਸ ਕਰਕੇ, ਤੇ ਜਿਹੜਾ ਸਿਆਲ ਹੁੰਦਾ ਸਿਆਲ ਜਾਫੀ ਵਾਸਤੇ। ਚਲੋ ਗਰਮੀਆਂ ਵੀ ਜਾਫੀ ਵਾਸਤੇ ਹੁੰਦੀਆਂ ਹੀ ਆ, ਜਾਫੀ ਨੂੰ ਲਗਾਈ ਲਗੂਈ ਮਾਰੂਗਾ, ਸਾਰਾ ਕੁਝ ਕਰੂਗਾ, ਲੱਗ ਜੂਗਾ ਵਧੀਆ, ਲਾ- ਪਤਾ ਲੱਗਣ ਲੱਗ ਪਊਗਾ, ਹਨਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਤਕੜੇ ਹੋ, ਮਿਹਨਤ ਲਾਓ, ਤੂੰ ਪੁੱਤ ਲਾਇਆ ਕਰ ਮਿਹਨਤ, ਵਧੀਆ, ਹਾਂ ਵਧੀਆ। ਚਲੋ ਤੂੰ ਹੁਣ ਸਾਨੂੰ ਕਈ ਕਹਿੰਦੇ ਵੀ ਅਸੀਂ ਖੁਰਾਕ ਦਿੰਦੇ ਆ, ਸਾਰਾ ਕੁਝ ਦਿੰਦੇ ਆ। ਬੜੇ ਮੁੰਡੇ ਬੰਦੇ ਮੈਨੂੰ ਫੋਨ ਕਰਦੇ ਖੁਰਾਕ ਲਈ ਵੀ, ਕਿਉਂਕਿ ਮੈਂ ਖੁਰਾਕ ਕਿਹਨੂੰ ਦੇਵਾਂ, ਮੈਨੂੰ ਖੁਦ ਨੂੰ ਸਮਝ ਨਹੀਂ ਲੱਗਣ ਦੀ। ਹੁਣ ਤੁਸੀਂ ਮੰਨ ਕੇ ਦੱਸੋ ਪੰਜਾਹਾਂ ਜਣਿਆਂ ਨੂੰ ਖੁਰਾਕ ਥੋੜ੍ਹੀ ਦੇ ਸਕਦੇ ਹਾਂ, ਪੰਜਾਹਾਂ ਜਣਿਆਂ ਨੂੰ ਮੈਂ ਖੁਰਾਕ ਕਿੱਥੋਂ ਖਵਾ ਦੂੰਗਾ?
ਸਹੀ।
ਹੁਣ ਜੇ ਮੈਂ ਮੈਂ ਰਗੜਾ ਪਿਆਊਂਗਾ, ਮੈਂ ਵੀਹਾਂ ਨੂੰ ਪਿਆ ਦੂੰ, ਪੱਚੀਆਂ ਨੂੰ ਪਿਆ ਦੂੰ, ਤੀਹਾਂ ਨੂੰ ਪਿਆ ਦੂੰ। ਹੁਣ ਮੰਨ ਕੇ ਚੱਲੋ ਪੰਜਾਹਾਂ ਪਚਵੰਜਾ ਨੂੰ ਮੈਂ ਖੁਰਾਕ ਕਿੱਥੇ ਖਵਾ ਦੂੰਗਾ? ਇੰਨਿਆਂ ਨੂੰ ਥੋੜ੍ਹੀ ਆਪਣੇ ਤੋਂ ਖੁਰਾਕ ਖਵਾਈ ਜਾਣੀ। ਖੁਰਾਕ ਤੇ ਆਪਾਂ ਉਹਨਾਂ ਬੰਦਿਆਂ ਨੂੰ ਖਵਾ ਸਕਦੇ ਹਾਂ ਜਿਹੜੇ ਬੰਦੇ ਅਸੀਂ ਸਿਲੈਕਟ ਕੀਤੇ ਆ, ਵੀ ਉਹਨਾਂ ਬੰਦਿਆਂ ਦੇ ਵਾਸਤੇ ਅਸੀਂ ਖੁਰਾਕ ਦਾ ਕਰਾਂਗੇ ਪ੍ਰਬੰਧ। ਤੇ ਹੁਣ ਕਰਨ ਨੂੰ ਤੇ ਬੜੇ ਬੰਦੇ ਫੋਨ ਕਰਦੇ ਵੀ ਸਾਨੂੰ ਦੱਸੋ ਭਲਵਾਨ ਜੀ ਜਿਹੜੀ ਚੀਜ਼ ਦੀ ਲੋੜ ਹੈ। ਹੁਣ ਗਾੜੀ ਨਹੀਂ ਨਾ ਪਤਾ ਲੱਗਦਾ, ਗਾੜੀ ਮੈਂ ਇੰਨਿਆਂ ਚੋਂ ਮੈਂ ਕਿਹਨੂੰ ਕਿਹਨੂੰ ਖਵਾ ਦਾਂ। ਮੈਂ ਅਜੇ ਉਹਨਾਂ ਨੂੰ ਮਨਾ ਕੀਤਾ ਵੀ ਅਜੇ ਖੁਰਾਕ ਨਹੀਂ ਚਾਹੀਦੀ। ਜੇ ਖੁਰਾਕ ਆਪਾਂ ਲੈਣੀ ਵੀ ਹੈ ਕਿਸੇ ਤੋਂ, ਆਪਾਂ ਕਿਸੇ ਤੋਂ ਪੈਸਾ ਨਹੀਂ ਮੰਗਾਉਣਾ, ਇੱਥੇ ਆ ਕੇ ਦੇ ਕੇ ਜਾਓ ਜਿਹੜੀ ਚੀਜ਼ ਦੀ ਲੋੜ ਹੈ। ਕਿ ਸਾਨੂੰ ਤੁਸੀਂ ਪੈਸੇ ਘਲਾ ਦੋਗੇ, ਨਹੀਂ, ਅਸੀਂ ਪੈਸਾ ਕਿਸੇ ਤੋਂ ਨਹੀਂ ਲੈਣਾ। ਤੁਸੀਂ ਇੱਥੇ ਆਓ, ਸਾਨੂੰ ਆ ਕੇ ਖੁਦ ਇੱਥੇ ਦੇ ਕੇ ਜਾਓ ਜਿਹੜੀ ਚੀਜ਼ ਦੀ ਲੋੜ ਆ। ਪੈਸਾ ਨਹੀਂ ਲੈਣਾ ਅਸੀਂ ਜਿਹੜੀ ਚੀਜ਼ ਦੀ। ਹੁਣ ਜੇ ਮੰਨ ਕੇ ਚਲੋ ਕੋਈ ਚੀਜ਼ ਲਵਾਂਗੇ, ਜਵਾਕਾਂ ਦੇ ਢਿੱਡ 'ਚ ਪਊਗੀ, ਉਹ ਇੱਥੇ ਅਸੀਂ ਲੈਣੀ ਚੀਜ਼, ਪੈਸਾ ਨਹੀਂ ਲੈਣਾ, ਇੱਥੇ ਆ ਕੇ ਦੇ ਕੇ ਜਾਓ ਸਾਨੂੰ।
ਸਾਨੂੰ ਫੋਨ ਬੜੇ ਆਉਂਦੇ, ਮੈਂ ਤਾਂ ਫੋਨ ਹੀ ਨਹੀਂ ਚੁੱਕਦਾ ਕਿਸੇ ਦਾ। ਕਰੀ ਜਾਂਦੇ ਵੀ ਅਸੀਂ ਦਿੰਦੇ ਨਹੀਂ, ਇੱਥੇ ਆਓ, ਜਿਹਨੇ ਦੇਣਾ, ਜਿਹਨੇ ਸੇਵਾ ਤੇ ਇਹ ਹੁੰਦੀ ਆ ਇੱਥੇ ਆ ਕੇ, ਹਾਂ ਵੀ ਇਹ ਕਿਹੜਾ ਸਾਨੂੰ ਦੇ ਕੇ ਜਾਂਦਾ।
ਠੀਕ ਹੈ। ਇੱਥੇ ਆ ਕੇ ਨਾਲ ਪਤਾ ਲੱਗਦਾ ਵੀ ਦੇ ਕੇ ਗਿਆ ਨਾਲ।
ਤੇ ਜੇ ਅਸੀਂ ਫੋਨ ਤੇ ਕਰੀਏ ਵੀ ਸਾਨੂੰ ਫੋਨ ਕਰਦੇ ਅਸੀਂ ਪੈਸੇ ਪਵਾ ਦੇਣੇ, ਨਹੀਂ ਪੈਸਾ ਨਹੀਂ ਲੈਣਾ, ਜਿਹੜਾ ਸਾਨੂੰ ਇੱਥੇ ਕਰਦਾ ਵਾ ਉਹ ਕਰਦਾ। ਅੱਗੇ ਇੱਕ ਮੁੰਡਾ ਹੀ ਉਹਦੇ ਹੱਥ ਉਹਨਾਂ ਭੇਜੇ ਪੈਸੇ, ਉਹਨੂੰ ਆਪਾਂ ਲੈ ਲੂ ਦਿੱਤਾ, ਤੇ ਹੁਣ ਆਪਾਂ ਉਹ ਪੈਸੇ ਵਾਲਾ ਕੰਮ ਹੀ ਬੰਦ ਕਰਤਾ ਵੀ ਨਹੀਂ ਪੈਸਾ ਨਹੀਂ ਲੈਣਾ ਕਿਸੇ ਤੋਂ, ਜਿੰਨੇ ਕੋਈ ਗਿਰੀਆਂ ਘਿਓ ਦੇ ਕੇ ਜਾਣਾ ਸਾਰਾ ਕੁਝ ਇੱਥੇ ਦੇ ਕੇ ਜਾਓ, ਇੱਥੇ ਮੁੰਡਿਆਂ ਦੇ ਵੰਡ ਦਿਆ ਕਰਾਂਗੇ ਆਪ ਸਾਰਾ ਕੁਝ। ਮੁੰਡੇ ਬੰਦੇ ਤੇ ਬੜੇ ਕਹਿੰਦੇ ਆ ਵੀ ਅਸੀਂ ਦਿੰਨੇ ਆ ਸਾਰਾ ਕੁਛ, ਪਰ ਗਾੜੀ ਨਹੀਂ ਨਾ ਸਮਝ ਲੱਗਦੀ, ਗਾੜੀ ਸਮਝ ਤੇ ਤਾਂ ਹੀ ਲੱਗੂਗੀ, ਪਰ ਅਜੇ ਹੌਲੀ ਹੌਲੀ ਕਰੀ ਜਾਂਦੇ ਆ, ਛੇ ਪੰਜਾਂ ਕੁ ਮਹੀ ਚੌਵਾਂ ਕੁ ਮਹੀਨੇ ਤੱਕ ਨਾ ਵੀ ਹੋ ਜਾਊਗਾ ਸੈੱਟ ਕੰਮ, ਸਾਰਾ ਕੁਝ ਹੋ ਜਾਣਾ।
ਹਾਂਜੀ, ਹੋ ਜੂ।
ਯਾਰ ਨਵਾਂ ਨਵਾਂ ਵਾ ਨਾ ਜੇ ਆਪਾਂ ਕਿਸੇ ਨੂੰ ਮੋੜ ਹੀ ਸਕਦੇ ਆ ਵੀ ਜਿਹੜਾ ਆਉਂਦਾ ਕੋਈ ਆ ਜਾਂਦਾ ਵਾ ਕਿ ਚਲੋ ਭਲਵਾਨ ਤੋਂ ਚੱਲਦੇ ਹਾਂ, ਭਲਵਾਨ ਤੋਂ ਚੱਲਦੇ ਹਾਂ ਤੇ ਜੀ ਆਇਆਂ ਨੂੰ। ਪਰ ਮੁੰਡੇ ਦਾ ਸੱਤਰ ਕਿੱਲੋ weight ਹਰ ਕਿਸੇ ਦਾ ਹੋਣਾ ਚਾਹੀਦਾ, ਫੇਰ ਇੱਥੇ ਆਓ ਜਿਹਦਾ ਸੱਤਰ ਕਿੱਲੋ weight ਹੈ।
ਹਾਂ, ਬਿਲਕੁਲ ਬਿਲਕੁਲ।
ਜਿਹਦਾ ਸੱਤਰ ਕਿੱਲੋ weight ਨਹੀਂ ਹੈਗਾ ਉਹ ਉਹ ਨਾ ਇੱਥੇ ਆਵੇ, ਸੱਤਰ ਕਿੱਲੋ weight ਕਰਕੇ ਆਵੇ ਘੱਟੋ ਘੱਟ, ਜਾਂ ਕੋਈ ਕੁਆਲਿਟੀ ਹੋਵੇ ਬੱਚੇ 'ਚ ਖੇਡਦਾ ਹੋਵੇ।
ਥੋੜਾ ਬਹੁਤ ਕੋਈ ਨਾ। ਹਾਂਜੀ ਹਾਂਜੀ ਹਾਂਜੀ,
ਹਾਂ ਹੁਣ ਕਿਉਂਕਿ ਆਹ ਮੁੰਡੇ ਜਿਹੜੇ ਹੁਣ ਜਿਹੜੇ ਪਹਿਲੋਂ ਪਹਿਲੋਂ ਵੀ ਮਿਹਨਤ ਕਰਦੇ ਰਹੇ ਆ, ਹੁਣ ਵੀ ਮਿਹਨਤ ਕਰਦੇ ਆ, ਹੁਣ ਜਿਹੜੀ ਇਹਨਾਂ ਨੇ ਐਕਸਰਸਾਈਜ਼ ਕਰਨੀ ਦੂਜਿਆਂ ਤੋਂ ਹੋਣੀ ਨਹੀਂ।
ਨਹੀਂ ਹੋਣੀ।
ਤੇ ਅਸੀਂ ਇਹ ਅਸੀਂ ਜਿਹੜੀ ਮਿਹਨਤ ਕਰਾਉਣੀ ਅਸੀਂ ਤੇ ਇੱਕੋ ਹੀ ਕਰਾਉਣੀ ਆ ਸਾਰਿਆਂ ਨੂੰ, ਤੇ ਉਹ ਉਹਨਾਂ ਤੋਂ ਹੋਣੀ ਨਹੀਂ।
ਬਿਲਕੁਲ।
ਤੇ ਹੁਣ ਜਿਹੜੇ ਬੰਦੇ ਜਿਹੜੇ ਵੀਹ ਪੱਚੀ ਪਲੇਅਰ ਮੁੰਡੇ ਹੁਣ ਬਣ ਗਏ ਆ, ਜਿਹੜੇ ਮਿਹਨਤ ਕਰਨ ਡਏ ਆ, ਇਹਨਾਂ ਨੇ ਗਾਂਹ ਗਾਂਹ ਹੋਰ ਕਰ ਕਰਕੇ ਇਹਨਾਂ ਵਧੀਆ ਹੋ ਜਾਣਾ, ਮੈਂ ਵਧਣਾ, ਹਾਂ ਹਾਂ ਮਿਹਨਤ ਵਧਣੀ ਇਹਨਾਂ ਦੀ।
ਹਾਂਜੀ ਹਾਂਜੀ। ਇਹਨਾਂ ਵਧਣਾ ਹੀ ਹੈਗਾ, ਮੁੜ ਘਟਣਾ ਨਹੀਂ ਕਰਨਾ ਗਾ, ਮਿਹਨਤ ਵੀ ਵਧਣੀ ਆ।
ਤੇ ਆਹ ਚੀਜ਼ ਵੀ ਹੁਣ ਤੇ ਚਲੋ ਅਸੀਂ ਆਹ ਐਤਵਾਰ ਦੇ ਐਤਵਾਰ ਸ਼ੁਕਲ ਰੱਖਿਆ ਵਾ, ਫੋਨ ਆਉਂਦੇ ਬਾਹਰੋਂ ਵੀ ਤੁਸੀਂ ਭਲਵਾਨ ਜੀ ਮੈਚ ਲਵਾਇਆ ਕਰੋ ਐਤਵਾਰ ਦੇ ਐਤਵਾਰ, ਅਸੀਂ ਕਿਸੇ ਕਿਸੇ ਮੁੰਡੇ ਨੂੰ ਮੰਨ ਕੇ ਚੱਲੋ ਵੀ ਜਿਹੜਾ ਬੈਸਟ ਨਿਕਲਿਆ ਕਰੂਗਾ ਅਸੀਂ ਉਹਦੇ ਵਾਸਤੇ ਭੇਜਿਆ ਕਰਾਂਗੇ ਕੋਈ ਨਾ ਕੋਈ। ਚਲੋ ਜੇ ਸਾਡੇ ਇੱਕ ਬੋਲ ਤੇ ਕੋਈ ਕਰਦਾ ਵਾ ਤੇ ਅਗਲੇ ਮੁੰਡੇ ਦੀ ਵਧੀਆ ਸਹਾਇਤਾ ਹੁੰਦੀ ਹੈ ਤੇ ਸਾਨੂੰ ਬੋਲਣ 'ਚ ਕੀ ਹੈ।
ਹਾਂਜੀ, ਕਿ ਬੱਚੇ ਦੀ ਜ਼ਿੰਦਗੀ ਬਣ ਜਾਂਦੀ ਹੈ। ਬਿਲਕੁਲ।
ਅਸੀਂ ਬੋਲਿਆ ਅੱਜ ਜਿਹੜਾ ਮੁੰਡਾ ਵਧੀਆ ਹੋਊਗਾ, ਜੋ ਵੀ ਉਹਦੀ ਚੀਜ਼ ਆਊਗੀ ਆਪਾਂ ਉਹਨੂੰ ਦੇਵਾਂਗੇ। ਚਲੋ ਭੈਣ ਭਰਾ ਕਈ ਅੱਗੇ ਆਉਂਦੇ ਆ, ਅੱਜ ਮੈਚ ਲਾਇਆ ਅਗਲੇ ਐਤਵਾਰ ਫੇਰ ਮੈਚ ਲਾਵਾਂਗੇ, ਜਿਹੜਾ ਵਧੀਆ ਨਿਕਲੂਗਾ ਤੇ ਜਿਹੜੇ ਵੀ ਕੋਈ ਉਹਦੀ ਸਹਾਇਤਾ ਹੋਊਗੀ ਉਹ ਆਪਾਂ ਉਹਨੂੰ ਦੇਵਾਂਗੇ। ਫਿਰ ਉਹਦਾ ਨਾਮ ਬੋਲਾਂਗੇ, ਇਹ ਬੰਦੇ ਨੇ ਬਾਹਰੋਂ ਭੇਜਿਆ ਸੀ, ਆਹ ਚੀਜ਼ ਉਹਦੀ ਭੇਜੀ ਹੈ ਤੇ ਆਹ ਅਸੀਂ ਮੁੰਡੇ ਨੂੰ ਉਹਦੇ ਦੇਤੀ ਹੈ, ਤੇ ਉਹ ਬਲੌਗ ਬਣਾ ਕੇ ਫਿਰ ਦੱਸ ਦਾਂਗੇ। ਇੱਦਾਂ ਹੀ ਮੁੰਡੇ ਮਿਹਨਤ ਲਾਉਣਗੇ ਸਾਰੇ, ਖੁਰਾਕ ਖਰੂਕ ਤੇ ਸਾਰੀ ਬੜਾ ਦੇਣ ਨੂੰ ਬੜੇ ਬੈਠੇ ਲੋਕੀ ਦਾਨੀ, ਬੜੇ ਬੜਾ ਕੁਝ ਹੈਗਾ, ਪਰ ਅਗਲੇ ਬੰਨੇ ਉਨੇ ਕੁ ਮੁੰਡੇ ਹੋਣ ਨਾ, ਜਿੰਨੇ ਕੁ ਵੀਹ ਪੱਚੀ ਮੁੰਡੇ ਹੋਣ, ਉਹ ਮੁੰਡੇ ਸਾਰੇ ਸਾਰੇ ਜਾਣੂ ਹੋਣ ਸਾਰਿਆਂ ਦੇ ਵੀ ਆਹ ਮੁੰਡੇ ਆ, ਇਹਨਾਂ ਦੇ ਅੱਪ ਵੀ ਹੁੰਦੇ ਆ, ਇਹ ਇਹ ਤਗੜੇ ਵੀ ਹੁੰਦੇ ਆ। ਤੇ ਜਿਹੜੀ ਸਾਡੀ ਜਿਹੜਾ ਅਸੀਂ ਕੋਈ ਵੀ ਜਸਵੰਦ ਕੱਢ ਕੇ ਭੇਜਦੇ ਆ ਉਹ ਲੱਗਣ ਦਿਆ ਵਾ, ਇਹ ਨਹੀਂ ਉਹ ਹਾਂ ਹੁਣ ਇਹ ਨਹੀਂ ਕਿ ਉਹ ਉਹ ਭੇਜਣ ਤੇ ਇੱਥੇ ਗਾਂਹ ਪਹੁੰਚੇ ਨਾ ਕੋਈ, ਇਹ ਨਹੀਂ ਚੀਜ਼ ਹੋਣੀ।
ਹੁਣ ਉਹ ਦੇਣ ਵਾਲੇ ਦਾ ਮਨ ਖੁਸ਼ ਹੁੰਦਾ ਨਾ ਯਾਰ ਕਿ ਬੱਚੇ ਵਧੀਆ ਤਿਆਰ ਹੋਣ ਡਏ ਆ। ਪਹੁੰਚੇ ਨਾ।
ਹੁਣ ਵੀਹ ਪੱਚੀ ਤੀਹ ਮੁੰਡੇ ਰੱਖਾਂਗੇ ਨਾ, ਜਦੋਂ ਕੱਲਾ ਕੱਲਾ ਮੁੰਡਾ ਹੋਇਆ ਤੇ ਅੱਜ ਮੁੰਡਾ ਵੇਖਣ ਦਾ, ਕੱਲ੍ਹ ਦੋਵਾਂ ਮਹੀਨਿਆਂ ਨੂੰ ਵੇਖਣਗੇ, ਨਹੀਂ ਜੀ ਸਾਡੀ ਜਿਹੜੀ ਖੁਰਾਕ ਜਾਣ ਡਈ ਆ ਸਹੀ ਥਾਂ ਤੇ ਜਾਣ ਡਈ ਆ।
ਤੇ ਚੰਗੇ ਟਿਕਾਣੇ ਲੱਗ ਗਏ
ਆਹ ਚੀਜ਼ ਵੀ ਇਹ ਮੁੰਡੇ ਬੰਦ ਆ, ਇਹ ਨਾ ਹੋਵੇ ਉਹ ਭੇਜਣ ਤੇ ਇੱਥੇ ਕੱਖ ਨਾ ਬਣੇ।
ਬਣਨ ਦਾ ਹੈ।
ਇਹ ਵੀ ਗੱਲ।
ਇਹ ਭਲਵਾਨ ਤੁਹਾਡੀ ਬਹੁਤ ਵਧੀਆ ਸੋਚ ਹੈ। ਨਹੀਂ ਤੇ ਤੁਸੀਂ ਪੈਸੇ ਕਹੇ ਸੀ, ਪੈਸੇ ਦੇ ਦਿਓ ਤੇ ਮਤਲਬ ਕਈ ਬੰਦੇ ਹੁੰਦੇ ਵੀ ਪੈਸੇ ਆਪ ਲਾਲਚੀ ਹੋ ਜਾਂਦੇ, ਤੂੰ ਐਂ ਜੋ ਬੱਚਾ ਬੱਚਿਆਂ ਨੂੰ ਮਿਲ ਜਾਵੇ।
ਹਾਂ, ਨਹੀਂ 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 ਨਹੀਂ, ਹਾਂ, ਨਾ ਨਾ ਨਾ, ਪੈਸਾ ਪੈਸਾ ਹੈਗਾ ਹੀ ਲਾਲਚ ਆ ਤੇ ਜੇ ਜੀਤੋ ਆ ਗਿਆ ਪੈਸਾ ਚੜਦਾ ਕੋਈ, ਪੈਸਾ ਚੜਦਾ ਕੋਈ,
ਹਾਂਜੀ ਹਾਂਜੀ, ਲਾਲਚ ਇਹ ਦੁਨੀਆ ਦੇ ਬੜਾ ਬਦੇ ਬਦੇ ਡਰਾ ਦਿੱਤਾ।
ਪੈਸਾ ਤੇ ਨਹੀਂ ਪੈਸਾ।
ਤੁਹਾਡੀ ਬਹੁਤ ਇਮਾਨਦਾਰੀ ਭਲਵਾਨ ਜੀ, ਵਧੀਆ ਹੈ।
ਉਹ ਇੱਥੇ ਆਵੇ ਆਵੇ ਕੋਈ ਆਵੇ ਜਿਹੜਾ ਕੋਈ, ਹਾਂ ਉਹ ਵੇਖੋ ਹੁਣ ਆਪਾਂ ਮੁੰਡੇ ਸਾਰੇ ਦਿਖਾਤੇ ਨਾ ਸਪੈਸ਼ਲ, ਜਿੰਨੇ ਕੋਈ ਸੇਵਾ ਕਰਨੀ ਹੁੰਦੀ ਨਾ ਉਹ ਮੁੰਡੇ ਨੂੰ ਲੱਭ ਲੈਂਦਾ ਹੁੰਦਾ ਕਿ ਆਹ ਬੰਦਾ ਮੈਨੂੰ ਚੰਗਾ ਲੱਗਦਾ, ਮੈਂ ਇਹ- ਇਹਨੂੰ ਇਹਦੇ ਕੋਲ ਜਾ ਕੇ ਸੇਵਾ ਕਰਨੀ ਹੈ, ਕੋਈ ਵੀ ਕਰਨੀ ਚੀਜ਼।
ਹਾਂਜੀ
ਉਹ ਆਹ ਮੁੰਡੇ ਸਾਰੇ ਦਿਖਾ ਦੇਣੇ ਅਸੀਂ, ਜਿਹਦਾ ਜੀ ਕਰਦਾ ਵਾ ਆ ਕੇ ਮੁੰਡੇ ਨੂੰ ਮਿਲੋ ਡਾਇਰੈਕਟਲੀ, ਮੁੰਡੇ ਨੂੰ ਦਿਓ, ਮੁੰਡਿਆਂ ਨੂੰ ਦਿਓ ਆ ਕੇ ਡਾਇਰੈਕਟ ਦਿਓ। ਹਾਂ, ਅਸੀਂ ਵਿੱਚ ਵਿਚੋਲੇ ਨਹੀਂ ਹੈਗੇ, ਅਸੀਂ ਵਿਚੋਲੇ ਅਸੀਂ ਦੱਸਣ ਵਾਲੇ ਆ, ਤੁਸੀਂ ਆਓ ਮੁੰਡਿਆਂ ਨੂੰ ਮਿਲੋ, ਕਿਉਂਕਿ ਜਿਹੜੀ ਕਬੱਡੀ ਹੈ ਨਾ, ਕਬੱਡੀ ਹੈਗੀ ਆ ਗਰੀਬ ਘਰ ਦੇ ਵਿੱਚੋਂ ਖੇਡ ਨਿਕਲਦੀ ਆ। ਕੋਈ ਦੋਵਾਂ ਚੌਵਾਂ ਕਿੱਲਿਆਂ ਵਾਲਾ ਖੇਡਦਾ, ਕਬੱਡੀ ਹੋ ਗਈ, ਭਲਵਾਨੀ ਹੋ ਗਈ, ਵੀ ਇਹ ਦੋਵਾਂ ਚੌਵਾਂ ਕਿੱਲਿਆਂ ਵਾਲਾ ਹੀ ਖੇਡਦਾ ਵਾ, ਕੋਈ ਬਹੁਤਿਆਂ ਕਿੱਲਿਆਂ ਵਾਲਾ ਤਾਂ ਖੇਡਦਾ ਨਹੀਂ ਇਹਨੂੰ ਕੋਈ।
ਠੀਕ
ਤੇ ਉਹ ਬਾਅਦ ਚ ਤੇ ਚਲੋ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ, ਪਰ ਇੱਕ ਸ਼ੁਰੂਆਤ ਜਦੋਂ ਨਿਕਲਣਾ ਉਦੋਂ ਔਖਾ।
ਓਕੇ।
ਤੇ ਬਾਕੀ ਜਿੰਨੇ ਬਣਨਾ ਮੈਨੂੰ ਲੱਗਦਾ ਉਹਨੇ ਨਿੰਬੂ ਪਾਣੀ ਪੀ ਕੇ ਬਣ ਜਾਣਾ, ਤੇ ਜਿਹਨੇ ਨਹੀਂ ਬਣਨਾ ਉਹਨੇ ਬਣਨਾ ਹੀ ਨਹੀਂ, ਤੇ ਜਿਹਨੇ ਬਣਨਾ ਉਹਨੇ ਬਣ ਹੀ ਜਾਣਾ। ਹੁਣ ਇੰਨੇ ਮਿਹਨਤ ਕਰਦੇ ਆ ਕੀਤਾ ਕਿ ਕਿਹੜੇ ਬੰਦੇ ਨੇ ਇੱਥੋਂ ਸਟਾਰ ਨਿਕਲਣਾ।
ਹਾਂਜੀ, ਇਹ ਇਹ ਭਲਵਾਨ ਜੀ ਤੁਹਾਡੀ ਗੱਲ ਵੀ ਗਰੀਬ ਘਰ ਚੋਂ ਬੰਦਾ ਭਲਵਾਨ ਬਣਦਾ ਤੇ ਬਾਕੀ ਤਪ ਹੁੰਦਾ ਏ, ਤਪ ਕਰਨ ਡਿਆ ਤੇ ਬਾਕੀ ਰੱਬ ਨੂੰ ਯਾਦ ਜਿਹੜਾ ਬੰਦਾ ਰੱਖਦਾ ਨਿਕਲਦਾ ਹੋਈ ਆ, ਜੇ ਰੱਬ ਚਾਹਵੇ ਤੇ ਕਢਾਉਂਦਾ ਤੇ ਨਹੀਂ।
ਤੇ ਹਾਂ ਉਹ ਮਹਾਰਾਜ ਦੇ ਬਣਦਾ ਤਪ, ਹਾਂ ਹਾਂ ਰੱਬ ਨੂੰ ਬਸ। ਹਾਂ ਨਹੀਂ ਇਦਾਂ ਹੀ ਅਸੀਂ ਵੀ ਇਦਾਂ ਹੀ ਨਿਕਲੇ ਆ, ਅਸੀਂ ਵੀ ਇਦਾਂ ਹੀ ਗਏ ਆ, ਸਾਰਾ ਕੁਝ ਇਦਾਂ ਹੀ ਹੋਇਆ।
ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ ਬਿਲਕੁਲ ਜੀ ਬਿਲਕੁਲ। ਤੁਸੀਂ ਥੋੜੇ।
ਹਾਂ
ਭਲਵਾਨ ਜੀ ਬਸ ਠੀਕ ਆ ਬਾਬਾ, ਵਧੀਆ।
ਹੋਰ ਵੀਰ ਜੀ, ਤੁਹਾਡੇ ਦਰਸ਼ਨ ਹੀ ਬਹੁਤ ਮਹਿੰਗੇ ਹੋ ਗਏ ਜੀ।
ਅਸੀਂ ਕਹਾ ਜੀ ਬਾਬਾ ਕਿੱਦਾਂ?
ਹੋਰ ਭਾਜੀ ਵਧੀਆ?
ਆ ਵਧੀਆ, ਠੀਕ ਠਾਕ ਆ।
ਅਸੀਂ ਤਾਂ ਭਾਜੀ ਅੱਜ ਖੱਜਲ ਹੀ ਬਹੁਤ ਹੋਏ ਤੁਹਾਡੇ ਪਿੰਡ ਦਾ ਕਰਕੇ।
ਅੱਛਾ, ਪਿੰਡ ਨੂੰ ਚੱਲੇ ਘਰੇ?
ਘਰੋਂ ਨਹੀਂ ਹੋਏ ਆ
ਘਰੋਂ ਆਏ ਆ।
ਹਾਂ।
ਅਸੀਂ। ਤੁਹਾਡੀ ਇੱਕ ਵੀਡੀਓ ਦੇਖੀ, ਤੁਹਾਡੇ ਦੇਖਦੀਆਂ ਰਹਿੰਦੇ ਵੀਡੀਓ ਆਪ ਹੀ।
ਅੱਛਾ
ਅੱਛਾ,
ਤੇ ਅਸੀਂ ਇੱਕ ਸੁਰ ਸਿੰਘ ਹੈਗਾ ਫਿਰੋਜ਼ਪੁਰ ਰੋਡ ਤੇ, ਅਸੀਂ ਉੱਥੇ ਚਲੇ ਗਏ।
ਠੀਕ ਆ ਜੀ। ਅੱਛਾ ਜੀ।
ਉੱਥੇ ਜਾ ਕੇ ਫਰੰਦੀਪੁਰ ਪੁੱਛਿਆ, ਉਹ ਕਹਿੰਦੇ ਇੱਕ ਸੁਰ ਸਿੰਘ ਉਹ ਆ, ਇੱਕ ਆ ਵਾ। ਉੱਥੋਂ ਫੇਰ ਗੱਡੀ ਭਜਾਈ, ਮਖੂ ਆਣ ਕੇ ਲੋਕੇਸ਼ਨ ਲਾਈ, ਫਰੰਦੀਪੁਰ ਚਲੇ ਗਏ।
ਰੰਦੀਪੁਰ।
ਫਰੰਦੀਪੁਰ ਜਾ ਕੇ ਅਸੀਂ ਗੱਡੀ ਲਾਈ, ਤੁਹਾਡੇ ਘਰੇ ਪਹੁੰਚੇ। ਉੱਥੇ ਇੱਕ ਮੁੰਡਾ ਬਾਹਰ ਬੈਠਾ ਸੀ। ਅਸੀਂ ਕਿਹਾ ਯਾਰ ਭਲਵਾਨ ਨੂੰ ਅਸੀਂ ਤੇ ਮਿਲਣ ਆਏ ਸਪੈਸ਼ਲ ਲੋਹੀਆਂ ਤੋਂ। ਉਹ ਕਹਿੰਦਾ ਵੀ ਭਲਵਾਨ ਨੂੰ ਜਾਂ ਸੁੱਤੇ ਹੋਣਗੇ ਤੇ ਆਵਾਜ਼ ਨਹੀਂ ਦਿੱਤੀ ਉਹਨਾਂ ਨੇ। ਗੇਟ ਗੂਟ ਖੜਕਾਇਆ। ਫਿਰ ਇੱਕ ਉਹ ਮੁੰਡਾ ਗੁਰਦੇਵ ਸਰਦਾਰ ਉਹ ਆਇਆ ਤੇ ਉਹਨਾਂ ਚਲੋ ਮਿਲੇ ਮੁਲੇ, ਉਹਨੂੰ ਪੁੱਛਿਆ ਸੀ। ਉਹ ਕਹਿੰਦਾ ਭਲਵਾਨ ਹੁਣੀ ਤੇ ਜਾਂ ਗਏ ਹੋਏ ਆ। ਅਸੀਂ ਕਿਹਾ ਯਾਰ ਅਸੀਂ ਤੇ ਸਪੈਸ਼ਲ ਆਏ ਆ, ਭਾਜੀ ਤੋਂ ਟਾਈਮ ਵੀ ਪੂਰਾ ਪੂਰਾ ਵਾ, ਭਾਜੀ ਅਮਰੀਕਾ ਰਹਿੰਦਾ।
ਵਧੀਆ।
ਤੇ
ਮੈਂ ਹੀ ਨਾ, ਚਲੋ ਤੁਸੀਂ ਕਰ ਲਈ ਗੱਲ। ਅਸੀਂ ਮੇਰੇ ਹਿਸਾਬ ਨਾਲ ਅੱਜ ਨਾ ਉੱਥੇ ਗਰਾਊਂਡ 'ਚ ਅੱਜ ਐ- ਐਤਵਾਰ ਰੱਖਿਆ ਸੀ ਖਿਡਾਉਣ ਦਾ, ਆ ਕਰਦੇ ਬੰਦ।
ਅੱਛਾ ਜੀ,
ਅਸੀਂ ਖਿਡਾਉਣ ਦਾ ਰੱਖਿਆ ਸੀ ਕਿ ਐਤਵਾਰ ਮੈਚ ਕਰਾਇਆ ਕਰਾਂਗੇ ਪਲੇਅਰਾਂ ਦਾ, ਤੇ
ਹਾਂ ਹਾਂ।
ਹਾਂਜੀ।
ਅਸੀਂ ਮੈਚ ਤੇ ਵੀ ਜ਼ਰੂਰੀ ਆਉਣਾ ਸੀ। ਅਸੀਂ ਫਿਰ ਸਾਰਿਆਂ ਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ।
ਅੱਛਾ,
ਪਹਿਲੋਂ ਗਰਾਊਂਡ ਵਾਹੀ ਵਾਹ ਕੇ ਸਾਰਾ ਕੁਝ ਕਰਕੇ ਅਸੀਂ ਮੇਰੇ ਹਿਸਾਬ ਨਾਲ ਇੱਕ ਵਜੇ ਤੁਰੇ ਆਪਾਂ,
ਠੀਕ ਆ।
ਆ ਇੱਕ ਵਾਰੀ ਤੁਰੇ
ਇੱਕ ਵਜੇ ਅਸੀਂ ਪਿੰਡੋਂ ਤੁਰੇ ਆ ਇੱਥੇ ਮੈਚ ਤੇ।
ਇੱਕ ਵਜੇ ਆਪਾਂ।
ਤੇ ਉਹ ਮੈਨੂੰ ਯਾਦ ਆ ਫਿਰ ਜੇ ਤੁਸੀਂ ਇੱਧਰ ਨੂੰ ਚੱਲ ਗਏ, ਉਹ ਜੇ ਡਾਇਰੈਕਟਲੀ ਤੁਸੀਂ ਆਪਣੇ ਆ ਜਾਂਦੇ ਉੱਥੇ
ਹਾਂ ਹਾਂ।
ਤੇ ਫਿਰ ਮਿਲ ਪੈਣਾ।
ਤੇ ਫੇਰ ਆਪਾਂ ਮਿਲ ਪੈਣਾ ਸੀ।
ਤੇ ਬਾਕੀ ਚਲੋ ਸੌਰੀ ਆ ਤੁਸੀਂ
ਨਹੀਂ ਨਹੀਂ, ਸੌਰੀ ਨਹੀਂ।
ਸੌਰੀ ਦੀ ਕਿਹੜੀ ਗੱਲ ਆ?
ਸੌਰੀ ਨਹੀਂ ਹੈਗੀ।
ਆ ਗਏ, ਕੋਈ ਗੱਲ ਨਹੀਂ।
ਤੁਹਾਡੇ ਦਰਸ਼ਨ ਹੋ ਗਏ ਤੁਹਾਡੇ।
ਜੀ ਆਇਆਂ ਨੂੰ, ਜੀ ਆਇਆਂ।
ਮੈਂ ਕਿਹਾ ਵੀਡੀਓ ਤੇ ਵੇਖਦੇ ਹੀ ਰਹਿੰਦੇ ਆ ਜਰਾ, ਸਿੱਧੇ ਸਿੱਧੇ ਦਰਸ਼ਨ ਹੋਣ ਜਰਾ ਭਲਵਾਨ ਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਹੋਰ
ਮੁੰਡੇ ਨਾ ਹੁਣ ਆਪਣੇ ਤੋਂ ਮੁੰਡੇ ਵਾਵਾ ਆਈ ਜਾਂਦੇ ਆ।
ਉੱਪਰ ਵਾਲੇ ਦੀ ਕਿਰਪਾ, ਬੰਦੇ ਦੀ ਕੋਈ ਕਿਰਪਾ ਨਹੀਂ।
ਮੁੰਡੇ ਜਿਸ ਤਰ੍ਹਾਂ ਪੰਜਾਹ ਪਚਵੰਜਾ ਮੁੰਡੇ ਹੋ ਜਾਂਦੇ ਆ।
ਹਾਂਜੀ।
ਮੈਂ ਅੱਜ ਵੀ ਉਹਨਾਂ ਨੂੰ ਕਹਿੰਦਾ ਸੀ, ਮੈਂ ਕਿਹਾ ਵੀ ਖਾਣ ਪੀਣ ਦਾ ਨਹੀਂ ਕੋਈ ਚੱਕਰ ਹੈਗਾ, ਬੜੇ ਭਰਾ ਬੈਠੇ ਆ, ਜੇ ਆਪਾਂ ਕਿਸੇ ਨੂੰ ਬੋਲਦੇ ਆ ਤੇ ਪਤਾ ਨਹੀਂ ਕਿੰਨਾ ਕੁ ਕੁਝ ਹੋ ਜਾਣਾ।
ਹਾਂਜੀ।
ਪਰ ਮੈਂ ਪੰਜਾਹ ਪਚਵੰਜਾ ਨੂੰ ਨਹੀਂ ਖਵਾ ਸਕਦਾ। ਉਹਦੇ ਚੋਂ ਮੈਂ ਛਾਣਨੀ ਜੇ ਤਾਂ ਆਪਾਂ ਮਾਰਦੇ ਆ ਤੇ ਉਹਦੇ ਚੋਂ ਆਪਾਂ ਛਾਣ ਕੇ ਬੰਦੇ ਰੱਖਾਂਗੇ ਕਿੰਨੇ ਰੱਖਣੇ ਆ। ਹੁਣ ਵੀਹ ਕੁ ਮੁੰਡੇ ਮੈਂ ਕੱਢੇ ਸਾਈਡ ਤੇ, ਵੀਹ ਕੁ ਕੱਢ ਕੇ ਫਿਰ ਉਹਨਾਂ ਨੂੰ ਮੈਂ ਕਿਹਾ ਵੀ ਇਹ- ਇੱਕ ਚੀਜ਼ ਹੁੰਦੀ ਹੈ, ਵੇਖੋ ਕੋਈ ਆਪਾਂ ਨੂੰ ਕੋਈ ਵੀ ਬਾਹਰੋਂ ਸਪੋਰਟ ਕਰਦਾ ਨਾ, ਉਹਨਾਂ ਨੂੰ ਉਹਨਾਂ ਨੂੰ ਲੱਗੇ ਕਿ ਜਿਹੜੀ ਆਪਾਂ ਚੀਜ਼ ਦਿੰਨੇ ਆ ਨਾ ਉਹ ਸਾਡੀ ਚੰਗੇ ਥਾਂ ਤੇ ਲੱਗਣ ਡਈ ਆ।
ਹਾਂਜੀ।
ਮੈਂ ਕਿਹਾ ਦੇਣ ਨੂੰ ਤੇ ਬੜਾ ਕੁਝ ਬੈਠਾ, ਪਰ ਉਹ ਚੀਜ਼ ਆਪਣੀ ਲੱਗੇ।
ਹਾਂਜੀ।
ਉਹ ਅਹ, ਜਿਸ ਤਰ੍ਹਾਂ ਹੁਣ ਮੰਨ ਕੇ ਚਲੋ ਕਿ ਉਹ ਆ- ਆਪਾਂ ਕਿਸੇ ਬੱਚੇ ਨੂੰ ਖਵਾਉਣੇ ਆ, ਉਹ ਉਹਦੇ ਚੋਂ ਲੱਗੇ ਕਿ ਪਹਿਲੋਂ ਕੀ ਸੀ ਅੱਜ ਕੀ ਆ, ਅੱਜ ਥੋੜਾ ਸਟੈਂਡ ਹੋਣ ਦਿਆ ਉਹ ਚੀਜ਼। ਤੇ ਮੈਂ ਕਿਹਾ ਵੀ ਇਹ ਪਹਿਲੋਂ ਤੇ ਆਪਾਂ ਉਹ ਮੈਂ ਤੁਹਾਨੂੰ ਗੱਲ ਦੱਸਾਂ ਵੀ ਅਜੇ ਤੇ ਸਮਝ ਨਹੀਂ ਆਉਂਦੀ, ਪਚਵੰਜਾ ਪੰਜਾਹ ਪਚਵੰਜਾ ਸੱਠ ਮੁੰਡੇ ਹੋ ਜਾਂਦੇ ਨਿੱਕੇ ਨਿੱਕੇ ਅੱਧੇ ਕਿਤੇ ਲੱਗੇ ਰਹਿੰਦੇ ਆ, ਅੱਧੇ ਕੁ ਆ ਕੇ ਜਿਹੜੇ ਨਾਲ ਆ ਜਾਂਦੇ ਆ ਉਹ ਬੈਠੇ ਰਹਿੰਦੇ ਆ।
ਸਮਝ ਨਹੀਂ ਆਉਣ ਡਈ। ਨਿੱਕੇ ਨਿੱਕੇ,
ਅੱਜ ਮੈਂ ਕਹਿੰਦਾ ਵੀ ਨਾਲ ਨਹੀਂ ਕਿਸੇ ਨੇ ਆਉਣਾ। ਪਹਿਲੀ ਤੇ ਗੱਲ ਜਿਹੜਾ ਨਾਲ ਆਉਣਾ ਇੱਥੇ ਬਹਿਣਾ ਨਹੀਂ ਆ, ਉਹ ਜਾਂ ਅੰਦਰ ਬਵੇ, ਬਾਹਰ ਨਹੀਂ ਬਹਿਣਾ, ਡਿਸਟਰਬ ਨਹੀਂ ਕਰਨਾ ਕਿਸੇ ਨੂੰ। ਕਿ ਹੁਣ ਬੱਚੇ, ਹੁਣ ਮੈਂ ਕਿਹਾ ਵੀ ਪਹਿਲੀ ਗੱਲ ਜਿਹੜੇ ਮੁੰਡੇ ਰੱਖ ਲਏ ਰੱਖ ਲਏ, ਹੁਣ ਜਿਹੜਾ ਵੇਟ ਕਰ ਦੇਣਾ ਸੱਤਰ ਕਿਲੋ, ਸੱਤਰ ਕਿਲੋ ਦਾ ਬੱਚਾ ਹੋਊਗਾ ਜਿਹੜਾ ਇੱਥੇ ਮਿਹਨਤ ਲਾਊਗਾ, ਨਹੀਂ ਤੇ ਨਹੀਂ।
ਹਾਂਜੀ।
ਕਿਉਂਕਿ ਜ਼ਿਆਦੇ ਮੁੰਡੇ ਹੋ ਜਾਂਦੇ, ਉਹ ਤੇ ਮੈਨੂੰ ਖੁਦ ਨੂੰ ਨਹੀਂ ਸਮਝ ਲੱਗਣ ਦੀ ਬਣਨਾ ਕਿਹੜਾ ਕਿਹੜਾ ਨਹੀਂ ਬਣਨਾ, ਆਹ ਚੀਜ਼ ਹੋਈ ਪਈ ਉੱਥੇ।
ਨਹੀਂ ਬਣਨਾ। ਨਹੀਂ ਤੇ ਉਹ ਤੁਹਾਡੇ ਮੁੰਡੇ ਦੀ ਜਿਹੜਾ ਕਹਿੰਦਾ ਜਿਹੜਾ ਕਹਿੰਦਾ ਭਲਵਾਨ ਜੀ ਮੈਂ ਤਾਂ ਦਿਹਾੜੀ ਕਰਕੇ ਆ ਉਹਦਾ ਕਰਕੇ ਆਇਆ।
ਖੁਦ ਨੂੰ ਸਮਝ ਨਹੀਂ ਲੱਗਦੀ। ਨਹੀਂ, ਉਹਨੂੰ ਆਪਾਂ ਨਾ ਕਰਤਾ ਵਾ ਦੂਜਾ ਉਹ- ਉਹਨੂੰ ਲੈਤਾ ਸਮਾਨ ਸਮੂਨ, ਬਾਕੀ ਵਧੀਆ ਵਾ। ਬਾਕੀ ਤੁਸੀਂ ਉਦਾਂ ਸਾਡੇ ਨਾਲ ਰਹੋ ਟੱਚ ਅਪ, ਅਜੇ ਅਜੇ ਤੁਸੀਂ ਨਾਲ ਰਹੋ ਸਾਡੇ, ਕੋਈ ਚੱਕਰ ਨਹੀਂ ਆ। ਅਜੇ ਨਾ ਮ- ਮੈਨੂੰ ਜੇ ਖੁਦ ਨੂੰ ਮੈਨੂੰ ਸਮਝ ਲੱਗੇ ਕਿ ਸਾਨੂੰ ਕਿਹੜੀ ਚੀਜ਼ ਦੀ ਲੋੜ ਆ।
ਹਾਂਜੀ।
ਤੇ ਬਾਕੀ ਸਾਨੂੰ ਤੁਸੀਂ ਖੁਰਾਕ ਦੇ ਕੇ ਜਾਇਓ, ਜਿਹੜੀ ਵੀ ਕੋਈ ਚੀਜ਼ ਹੈਲਪ ਕਰਨੀ ਹੈ ਨਾ, ਹਾਂ, ਤੁਸੀਂ ਖੁਰਾਕ ਦੇ ਕੇ ਜਾਇਓ।
ਬੋਰਾ ਫੜਾ ਇਹਨਾਂ ਨੂੰ।
ਤੁਸੀਂ ਮੈਂ ਕਹਿੰਦਾ ਟਾਈਮ ਕੱਢੋ, ਉੱਥੇ ਆਇਓ।
ਜ਼ਰੂਰ ਆਵਾਂਗੇ ਇੱਥੇ।
ਤੁਸੀਂ ਰਹਿਣ ਦਿਓ ਫਿਰ ਅਜੇ।
ਨਹੀਂ ਨਹੀਂ, ਨਹੀਂ ਨਹੀਂ, ਉਹ ਹੁਣ ਤੁਹਾਨੂੰ ਇੱਥੇ ਦੇ ਜਾਣਾ ਸੀ।
ਉੱਥੇ ਲੈ ਕੇ ਆਇਓ। ਹਾਂ, ਉੱਥੇ ਦੇ ਕੇ ਜਾਇਓ ਸਾਨੂੰ ਆ ਕੇ।
ਕੋਈ ਗੱਲ ਨਹੀਂ, ਆ ਗਿਆ ਆਪਾਂ ਕਿਹੜਾ ਵੀ ਕਰਨਾ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉੱਥੇ ਆ ਕੇ
ਵੀ ਹਾਂ ਜੀ ਅਸੀਂ ਦੇ ਕੇ ਆਏ ਆ, ਤੁਹਾਡੀ ਬਸ ਉਦਾਂ ਹੀ ਹਰਦਾ ਬਸ।
ਇਹ ਬਦਾਮ ਆ ਭਾਜੀ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨੀ। ਇੱਧਰ ਇੱਧਰ ਰੱਖ ਲਓ ਗਾੜੀ, ਇੱਧਰ ਰੱਖ ਲਓ। ਕਿਉਂਕਿ ਇਹ ਇੱਕ ਜਿਹੜਾ ਮਹਾਰਾਜ ਹੁੰਦਾ ਨਾ, ਮਹਾਰਾਜ ਤੋਂ ਉੱਤੇ ਕੋਈ ਚੀਜ਼ ਨਹੀਂ ਹਨਾ, ਕਿ ਉਹ ਜੋ ਵਾਹਿਗੁਰੂ ਕਰਨ ਵਾਲਾ।
ਕੋਈ ਨਹੀਂ ਨਾ
ਅੱਜ ਮੈਂ ਭਲਾ ਕੀ ਮੁੰਡੇ ਨੂੰ ਕਿਹਾ ਸੀ, ਵੇਲੋ ਕੀ ਗੱਲ ਉਹ ਪੱਕੀ ਹੋਈ ਕਿ ਨਹੀਂ? ਉਹ ਵੇਖੋ ਕਿ ਬਲੌਗ ਦੇ ਵਿੱਚ ਵੀ ਆਊਗੀ। ਉਹ ਉਹ ਪਹਿਲੋਂ ਬਲੌਗ ਬਣਿਆ, ਇਹ ਨਹੀਂ ਕਿਤੇ ਮੈਂ ਬਲੌਗ ਬਣਾਇਆ। ਮੈਂ ਅੱਜ ਉਹਨਾਂ ਨੂੰ ਕਹਿੰਦਾ, ਮੈਂ ਕਿਹਾ ਵੀ ਦਸ ਮੁੰਡੇ ਜਿਹੜੇ ਵੀਹ ਮੁੰਡੇ ਖੇਡੇ, ਮੈਂ ਤੁਸੀਂ ਵੱਖਰੇ ਹੋ ਜਾਓ, ਮੈਂ ਕਿਹਾ ਤੁਹਾਨੂੰ ਮੈਂ ਗਿਰੀਆਂ ਲਿਆ ਕੇ ਦਊਂ ਸ਼ਾਮ ਨੂੰ। ਮੈਂ ਕਿਹਾ ਵੀ ਸਵੇਰ ਤੋਂ ਮੈਂ ਤੁਹਾਨੂੰ ਗਿਰੀਆਂ ਲਿਆ ਕੇ ਦਊਂ। ਤੇ ਵੇਖੋ ਕਿ ਪ੍ਰਮਾਤਮਾ ਨੇ ਮਿਹਰ ਕੀਤੀ ਤੇ ਅੱਜ ਆ ਬੋਰੀ ਗਿਰੀਆਂ ਦੀ ਆ ਗਈ। ਉਹ ਮੈਂ ਉਹਨਾਂ ਨੂੰ ਇਹੀ ਕਹਿੰਦਾ, ਮੈਂ ਕਿਹਾ ਵੀ ਇੱਥੇ ਦੇਣ ਨੂੰ ਨਾ ਬੜੇ ਜਾਣੇ ਬੈਠੇ ਆ, ਹਰ ਕੋਈ ਕਹਿੰਦਾ ਕਿ ਮੇਰੀ ਸੇਵਾ ਨਾ ਜਿਹੜੀ ਸਹੀ ਤਰੀਕੇ ਨਾਲ ਲੱਗ ਜੇ।
ਮੈਂ ਕਿਹਾ ਇੱਥੇ ਦੇਣ ਨੂੰ ਤੇ ਉੱਥੇ ਮੈਂ ਕਿਹਾ ਵੇਖੋ ਆਪਣਾ ਜਦੋਂ ਉੱਥੇ ਬੈਠੇ ਆ, ਅਜੇ ਵੀ ਬੈਠੇ ਆ ਕਿਸਾਨ, ਮੈਂ ਉੱਥੇ ਥੋੜਾ ਥੋੜ੍ਹਾ ਕੁਝ ਜੇ ਥੋੜ੍ਹਾ ਇੱਥੇ ਕੋਈ ਵੀ ਚੰਗਾ ਕੰਮ ਕਰਦਾ ਨਾ, ਕੋਈ ਵੀ ਜੈਨੂਅਨ ਕੰਮ ਕਰਦਾ ਕੋਈ, ਉਹਦੇ ਮਗਰ ਲੋਕੀ ਬੜੇ ਲਾਈਨਾਂ 'ਚ ਲੱਗੇ ਪਏ ਆ ਕਿ ਸਾਡੀ ਸੇਵਾ ਲੱਗ ਜੇ।
ਬਿਲਕੁਲ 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 ਭਾਜੀ।
ਹੁਣ ਮੁਫਤ ਮੁਫਤਾ ਦੀ ਸੇਵਾ ਕਰਦਾ ਉਹ ਬੰਦਾ ਮਿੰਟੂ, ਉਹਨੂੰ ਕਿਸੇ ਚੀਜ਼ ਦੀ ਘਾਟ ਹੈ?
ਆ ਮਿੰਟੂ
ਨਹੀਂ ਨਹੀਂ, ਕਿਸੇ ਘਾਟ ਕੇ ਨਹੀਂ।
ਘਾਟ ਹੀ ਨਹੀਂ ਕਿਸੇ ਗੱਲ ਦੀ, ਬਈ ਘਾਟ
ਕਿਸੇ ਚੀਜ਼ ਦੀ
ਮੈਨੂੰ ਤੇ ਉਹਦੀ ਵੀਡੀਓ ਦੇਖ ਕੇ ਮੈਨੂੰ ਆਇਆ, ਮੈਂ ਕਿਹਾ, ਕਹਿੰਦਾ ਭਲਵਾਨ ਜੀ ਮੈਂ ਦਿਹਾੜੀ ਕਰਕੇ, ਮੈਂ ਕਿਹਾ ਨਹੀਂ ਯਾਰ ਮੈਂ ਆਉਣਾ ਅਸਲ ਵਿੱਚ ਜਨਵਰੀ ਚ ਸੀਗਾ ਮੇਰਾ ਥੋੜਾ ਜਿਹਾ।
ਰਹਿੰਦੀ ਹੈ ਕਿਸੇ ਦੀ। ਹਾਂ,
ਭਾਈ ਪਾਣੀ ਪੂਣੀ ਪੀਣਾ?
ਨਹੀਂ ਨਹੀਂ, ਹਾਂ ਮਿਹਰਬਾਨੀ ਆ ਪੂਰੀ।
ਨਾ ਜੀ ਨਾ ਭਾਜੀ, ਤੁਸੀਂ ਦੱਸੋ ਪਾਣੀ ਪਿਆ ਕੇ
ਨਹੀਂ ਨਹੀਂ
ਨਹੀਂ, ਬਸ ਬਸ ਭਾਈ,
ਵਾਧੂ
ਨਹੀਂ, ਕੋਈ ਗੱਲ
ਬਸ
ਗੱਡੀ 'ਚ।
ਨਹੀਂ, ਤੁਸੀਂ ਮਾਰਿਓ ਚੱਕਰ ਘਰੇ ਵੀ, ਤੁਸੀਂ
ਮਿਹਰਬਾਨੀ ਭਾਈ।
ਜ਼ਰੂਰ ਜੀ ਮਹਾਰਾਜ।
ਆਇਓ, ਬੜੇ ਮੁੰਡੇ ਉੱਥੇ, ਵਾਹਿਗੁਰੂ ਦੀ ਕਿਰਪਾ, ਬੜੇ ਮੁੰਡੇ ਆਉਂਦੇ ਆ।
ਆ ਸਾਡਾ ਇਹ ਉਹਦਾ ਦਿਲ ਦੀ ਰੀਝ ਇਹੀ ਸੀਗੀ ਵੀ ਅਸੀਂ ਉੱਥੇ ਘਰੇ ਬਹਿ ਕੇ ਤੁਹਾਡੇ ਨਾਲ ਦੁੱਖ ਸੁੱਖ ਆਪਦੇ ਦਿਲ ਦੀਆਂ ਗੱਲਾਂ ਕਰੀਏ, ਜਿੱਦਾਂ ਤੁਹਾਨੂੰ ਵੀਡੀਓ 'ਚ ਦੇਖਦੇ ਆ, ਤੇ ਫੇਸ ਟੂ ਫੇਸ ਬਹਿ ਕੇ ਜਿਹੜੀ ਗੱਲਬਾਤ ਕਰਨੀ ਉਹਦਾ ਮਜ਼ਾ ਅਲੱਗ ਆ।
ਤੇ ਅੱਛਾ ਘਰੇ ਆ ਦੁੱਖ ਸੁੱਖ, ਹਾਂ ਹਾਂ, ਕੋਈ ਨਹੀਂ, ਆਪਾਂ ਆਪਾਂ ਟਾਈਮ ਕੱਢਦੇ ਹਾਂ ਕਿਸੇ ਦਿਨ, ਤੁਸੀਂ ਰੱਖ ਲਓ।
ਤੇ ਸਾਡੇ ਤੋਂ ਇਹ ਭਾਜੀ ਆਇਆ ਅਮਰੀਕਾ ਤੋਂ, ਇਹਨਾਂ ਦੇ ਉੱਥੇ ਪਾਸਪੋਰਟ ਦੀ ਪ੍ਰੋਬਲਮ ਬਣ ਗਈ ਸੀਗੀ
ਓਕੇ, ਅੱਛਾ
ਉਹ ਪਾਸਪੋਰਟ ਦੀ ਪ੍ਰੋਬਲਮ ਕੋਈ ਨਹੀਂ ਸੀਗੀ, ਮੈਂ ਉਹ ਦੇਖੀ ਨਹੀਂ ਉਹਦੀ ਡੇਟ, ਮੈਂ ਲੱਗਾ ਤੇ ਉਹਦੇ
ਤੇ ਇਹਨਾਂ ਦੀ ਪਾਸਪੋਰਟ ਹੋ ਗਿਆ ਐਕਸਪਾਇਰ।
ਅੱਛਾ, ਠੀਕ ਹੈ,
ਐਕਸਪਾਇਰ ਹੋ ਗਿਆ। ਉਹ ਤਿੰਨ ਹਫ਼ਤੇ ਪਾਸਪੋਰਟ ਆਉਂਦੇ ਨੂੰ ਲੱਗ ਗਿਆ।
ਓਕੇ,
ਤੇ ਫਿਰ ਜਿਹੜਾ ਇੰਡੀਆ ਦਾ ਵੀਜ਼ਾ ਲੱਗਾ ਸੀਗਾ, ਪੁਰਾਣਾ ਪਾਸਪੋਰਟ ਉਹਨਾਂ ਭੇਜਿਆ ਨਹੀਂ, ਚਾਰ ਦਿਨ ਹੋਰ ਲੱਗ ਗਏ।
ਹਾਂ ਹਾਂ, ਅੱਛਾ, ਠੀਕ ਹੈ ਠੀਕ ਹੈ,
ਤੇ ਮੈਂ ਇੱਥੇ ਆ ਗਿਆ ਤੇ ਘਰ ਵਾਲੀ ਕਹਿੰਦੀ ਪਾਸਪੋਰਟ ਭੇਜ ਦਿਆਂ, ਮੈਂ ਕਿਹਾ ਹੁਣ ਨਾ ਭੇਜੀ ਕਿਸੇ ਕੋਈ, ਰਹਿਣ ਦੇ, ਐਵੇਂ ਕੋਈ ਪੰਗਾ ਨਾ ਪਾਈ।
ਹਾਂ ਠੀਕ ਹੈ ਠੀਕ ਹੈ।
ਤੇ ਆਇਆ ਉਹ
ਤੇ ਤੇ ਛੋਟਾ ਹੀ ਆ, ਗਾਂ
ਹਾਂਜੀ ਹਾਂਜੀ
ਵਧੀਆ
ਗਾਂ ਭੈਣ ਭਰਾਵਾਂ ਦੇ ਨਾਲ ਹੋ ਜਾਊਗਾ।
ਹਾਂ ਬਿਲਕੁਲ ਜੀ ਬਿਲਕੁਲ।
ਯਾਰ ਕਿ ਗਰਮੀਆਂ ਗਰਮੀਆਂ ਚ ਨਾ ਪਲੇਅਰ ਮੈਂ ਕਬੱਡੀ ਨੂੰ ਪੰਜ ਸੱਤ ਦਊਂਗਾ ਚੰਗੇ
ਅੱਛਾ ਜੀ,
ਵਧੀਆ।
ਜਾਂ ਜੰਗ ਮੁੰਡੇ,
ਹੂੰ ਹੂੰ ਹੂੰ।
ਨਵੇਂ ਮੁੰਡੇ
ਹਾਂ
ਨਵੇਂ ਮੁੰਡੇ ਮੈਂ ਦਊਂਗਾ।
ਸੋਲਾਂ ਸਤਾਰਾਂ ਚੋਂ
ਨਵੇਂ ਨਵੇਂ ਮੁੰਡੇ। ਹੂੰ
ਹਾਂ ਵੀ ਜਿਹੜੇ ਮੁੰਡੇ ਮਿਹਰ ਕਰੇ ਮਾਲਕ, ਆਪਾਂ ਦਵਾਂਗੇ ਮੁੰਡੇ ਕਬੱਡੀ ਨੂੰ
ਬਿਲਕੁਲ
ਤੇ ਬੱਬੇ ਬਾਅਦ ਤੇਰੀ ਵਿਆਹ ਵੂਹ ਦੀ ਚੱਲੀ ਗੱਲ ਕਹਿੰਦੇ ਕਿ ਨਹੀਂ ਹਜੇ?
ਨਵੇਂ। ਆਹ ਉਹ ਅਸੀਂ ਅੱਗੇ ਨੂੰ ਹੱਸਦੇ, ਮੈਂ
ਇਹ ਲਾ ਭਲਵਾਨ ਕਹਿੰਦਾ ਲੇਟ ਲੇਟ ਕੇ ਭੰਗੜਾ ਪਾਉਣਾ।
ਨਹੀਂ, ਪਾਉਣਾ ਉਦਾਂ ਹੀ ਅਸੀਂ ਲੜ ਕੇ ਪਾਉਣਾ।
ਕਿਹਾ ਬਾਕੀ ਤੁਹਾਡੀ ਮਰਜ਼ੀ ਆ।
ਗੱਲਾਂ ਬਾਤਾਂ ਮਾਰੀਓ, ਨਾਲ ਤਿਆਰ ਹੋ ਜਾਓ।
ਆ ਨਹੀਂ ਆਵੇ ਤਿਆਰ ਹੀ ਮੈਂ, ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੀ ਜਾਓ।
ਜਿੱਦਾਂ ਸ਼ਾਂਤੀ ਤੇ ਜਿੱਦਾਂ ਤੁਹਾਨੂੰ ਸ਼ਾਂਤੀ ਮਿਲਦੀ ਉਦਾਂ ਕਰ ਲਓ ਤੁਸੀਂ।
ਆ ਬਸ ਇਹ ਨਾਲੇ ਵੀਰ ਜੀ ਮੈਂ ਮਿੱਥਿਆ ਨਹੀਂ ਕੁਝ ਵੀ ਮੈਂ ਕੁਝ ਆਹ ਕਰਨਾ, ਇਹ ਤੇ ਪਤਾ ਨਹੀਂ ਡਿਊਟੀ ਲਾਈ ਵਾਹਿਗੁਰੂ ਨੇ,
ਹਾਂਜੀ
ਰੱਬ ਕਰਾਈ ਜਾਂਦਾ,
ਬਿਲਕੁਲ ਜੀ
ਆਪਾਂ ਨਹੀਂ ਕੋਈ, ਆਪਾਂ ਨਾ ਮਿੱਥਿਆ ਹੀ ਨਾ।
ਆਪੇ ਹੀ ਕਰਾ ਦਿੰਦਾ ਰੱਬ, ਕਰਾ ਦਿੰਦਾ ਆਪੇ ਹੀ।
ਹੁਣ ਵੇਖੋ ਇੱਕ ਚੀਜ਼ ਹੈ ਵਿਧੀ ਬਣਦੀ, ਮੈਂ ਜੇ ਇਹ ਨਾ ਚੀਜ਼ ਕਰਦਾ ਤੁਸੀਂ ਅੱਜ ਮੇਰੇ ਕੋਲ ਆਉਣਾ ਸੀ?
ਨਹੀਂ ਨਹੀਂ ਆਉਣਾ ਸੀ।
ਨਹੀਂ ਨਾ ਆਉਣਾ। ਤੇ ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਰੂਹਾਂ ਦੇ ਦਰਸ਼ਨ ਹੋਣੇ, ਉਹ ਤੇ ਫਿਰ ਇਦਾਂ ਹੀ ਦਰਸ਼ਨ ਹੋਣੇ, ਉਹਦੇ ਦਰਸ਼ਨ ਪ੍ਰਮਾਤਮਾ ਨੇ ਕਰਨੇ।
ਬਸ
ਕਈਆਂ ਨੂੰ ਆਪਾਂ ਚੰਗੇ ਲੱਗਦੇ ਆ, ਕਈਆਂ ਨੂੰ ਨਹੀਂ ਲੱਗਦੇ, ਉਹ ਤੇ ਦੁਨੀਆਦਾਰੀ ਆ।
ਉਹ ਬਾਬੇ ਨਾਨਕ ਨੂੰ ਨਹੀਂ ਛੱਡਿਆ ਲੋਕਾਂ ਨੇ, ਆਪਾਂ ਕੀ ਹੈ, ਕੁਛ ਵੀ ਨਹੀਂ।
ਹਾਂ ਹਾਂ ਬਸ, ਹਾਂ ਨਹੀਂ ਕੁਛ ਨਹੀਂ, ਕੁਛ ਨਹੀਂ ਵੀਰ ਜੀ। ਪਰ ਮੈਂ ਇੱਕ ਚੀਜ਼ ਕਹਿੰਦਾ ਕਿ ਵਾਹਿਗੁਰੂ ਪਤਾ ਨਹੀਂ ਕਿਹੜੇ ਰੂਪ ਚ ਤੁਰਿਆ ਫਿਰਦਾ, ਉਹਦਾ ਨਹੀਂ ਪਤਾ।
ਬਿਲਕੁਲ ਜੀ।
ਅੱਜ ਜਿਹੜੀ ਨਿੱਕੀ ਜਿਹੀ ਚੀਜ਼ ਆਪਾਂ ਮੂੰਹੋਂ ਕੱਢੀ ਤੇ ਪ੍ਰਮਾਤਮਾ ਨੇ ਹਾਜ਼ਰ ਕਰਤੀ, ਤੇ ਇਹਦੇ ਤੋਂ ਵੱਡਾ ਤੇ ਆਪਾਂ ਤੇ ਕਹਿੰਦੇ ਮਾਲਕ ਫਿਰ ਸਾਰਾ ਕੁਝ ਹੀ ਕਰ ਸਕਦਾ, ਉਹ ਚਲਾਉਣ ਦਿਆ ਉਹੀ।
ਸਾਰਾ ਕੁਛ ਉਹ ਨਹੀਂ, ਉਹ ਤਾਂ ਸਾਰਾ ਕੁਛ ਹੀ ਕਰ ਦਿੰਦਾ।
ਅੱਜ ਫੇਰ ਆਪਣੀ ਟੀਮ ਦਾ ਮੈਚ ਆ।
ਨਹੀਂ ਮੈਂ ਕਿਸੇ
ਹੈਲੋ, ਅੱਜ ਦੇ ਇਸ ਟੂਰਨਾਮੈਂਟ ਲਈ ਐਨ ਆਰ I ਭਰਾਵਾਂ ਵੱਲੋਂ।
ਚੱਲ ਵੀ ਨੌਜਵਾਨਾਂ, ਪਾ ਕਬੱਡੀ ਦੀਪ। ਲਓ ਇਧਰਲੇ ਪਾਸੇ ਸ਼ੇਰਾ ਮੀਰਾ ਟੁੱਟ ਗਿਆ। ਲਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਹਿਮਾਲਿਆ ਪਰਬਤ ਹੋ ਮੂਹਰੇ, ਦਰਸ਼ਕ ਕੁਝ ਚਾਹੁੰਦੇ ਆ ਕਿ Frandipuria ਗੋਪੀ ਵੀ ਜੇ ਹੋਵੇ ਮੂਹਰੇ ਦਾ ਨਜ਼ਾਰਾ ਵੱਖਰਾ ਵੱਖਰਾ। ਟੱਕਰ ਟੱਕਰ ਆ।
ਗੱਲ ਠੋਕੇ ਆ ਪਾਲੋ ਸਾਹਿਬ ਦੇ ਚੇਲਿਆਂ ਨੇ ਗਾਡਰਾਂ 'ਚ ਗੱਲ ਠੋਕੇ, ਟੋਪੀ ਵਾਲੇ ਕਿੱਲ ਠੋਕੇ ਆ। ਗੁਰਮਨ ਸਰਪੰਚ, ਹਰ ਸਰਪੰਚ ਦੇ ਦਵਿੰਦਰ ਭੁੱਲਰ, ਪੀਰ ਮੁਹੰਮਦ ਤੇ ਬਲਜਿੰਦਰ ਸਿੰਘ ਜੀ ਭੁੱਲਰ ਸਰਮੇ ਗੱਟੂ ਬੱਟੂ ਪੱਟੀ ਵਾਲੇ ਕਹਿੰਦੇ ਲੋਕਾਂ ਦੇ ਤਿੰਨ ਜਫੇ ਲਓ ਘਾਗਿਆਂ ਵਾਲੇ ਵੀ ਹੋਣਗੇ ਮੇਰੇ ਮਿੱਤਰੋ। ਪਰ ਇਧਰ ਪੁਆਇੰਟ ਨਸਰਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਮੁਰਗੋ ਮੁਰਗੀ ਹੋ ਗਏ, ਲੱਗਿਆ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਤੇ ਜਿਸ ਵਕਤ ਠੋਰ ਚੋਬਰਾਂ ਦਾ ਚੜੀ ਜਵਾਨੀ ਗਰਮ ਖੁੱਲ ਮੁੰਡਿਆਂ ਦਾ ਲਲਕਾਰੇ ਤਾਂ ਲਾਈਦੇ ਰਾਜੇ ਖੇਡੇ ਮੈਦਾਨੋਂ ਡਰ ਕੇ ਨਹੀਂ ਭੱਜਦੇ, ਕੋਈ ਗੱਲ ਨਹੀਂ। ਜਿਹਨੂੰ ਜਿਹਨੂੰ ਹੁਣ ਤੱਕ ਨੇ ਦਿੱਤਾ ਗਿਆ ਨੋਟ ਕਰਦੇ ਮੈਂ ਵੀ ਇੱਕ ਸਭਰਾਵਾਂ ਵਾਲੇ ਇੱਕ ਗੱਲ ਪੱਕੀ ਆ ਇਹ ਜਿੰਨੇ ਮੈਚ ਖੇਡੇ ਗਏ ਹੁਣ ਤੱਕ ਸਾਰੇ ਮੈਚ ਸਮਾਂ ਆਓ ਸਾਹਮਣੇ ਦੀ ਟੀਮ ਦਾ ਬਹੁਤ ਵੱਡਾ ਧੰਨਵਾਦ ਕਰਦੇ ਸਾਡੇ ਬਾਬੀ ਸਤਿਕਾਰਯੋਗ ਹਰ ਸਰਪੰਚ ਬਲਜਿੰਦਰ ਸਿੰਘ ਜੀ ਭੁੱਲਰ, ਬੱਟੂ ਭੱਟੀ ਸਰਪੰਚ ਤੇ ਦਵਿੰਦਰ ਭੁੱਲਰ, ਦਵਿੰਦਰ ਭੁੱਲਰ ਤੇ ਬਲਜਿੰਦਰ ਭੁੱਲਰ ਸਾਡੇ ਵੀਰ ਨੇ। ਆ ਸਤਨਾਮ ਸਿੰਘ, ਆ ਵੇਖ ਜਰਾ ਕੌਣ, ਆ ਵੇਖ ਜਰਾ ਕੌਣ, ਹਰ ਖਰ ਵੇਲੇ ਲੋਕੀ ਸਾਲ ਜੱਟ ਭੁੱਲਰ ਬੱਟੂ ਭੱਟੀ ਵਾਲੇ ਕਹਿੰਦੇ ਆ ਉਹ ਦੇਖਦੇ ਘਾਂਗੇ ਦਾ ਓ ਸਾਹਮਣੇ ਲੈ ਵੀ Frandipuria ਲੱਗੀ ਏ। ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, kabaddi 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 kabaddi. ਉਹ ਦਰਸ਼ਕ ਵੀਰੇ।
ਅੱਜ ਭਲਵਾਨ ਜੀ ਆਮ ਨਾਲੋਂ ਵੱਧ ਦਰਸ਼ਕ ਮਿਲਣ ਆਏ, ਤੁਹਾਡੇ ਰਿਸ਼ਤੇਦਾਰੀ ਤੇ ਨਹੀਂ ਇੱਥੇ ਕਿਤੇ?
ਇੱਥੇ ਨਹੀਂ, ਆਪਾਂ ਉਦਾਂ ਤੇ ਉਹ ਮੁੰਡਾ ਆਪਣਾ ਯਾਰ ਦੋਸਤ ਹੈ, ਬਾਹਰ ਆ ਯੂਕੇ ਚ, ਸੱਤਾ ਮੁੰਡਾ ਵਧੀਆ ਆਪਣੇ ਨਾਲ ਹੈਗਾ, ਉਹ ਇੱਥੇ ਲਾਗੇ ਬੰਨੇ ਪਿੰਡ ਉਹਨਾਂ ਦਾ, ਯੂਕੇ ਆ, ਸੱਤਾ ਵਾ ਮੁੰਡੇ ਦਾ ਨਾਮ
ਹਾਂਜੀ। ਹਾਂਜੀ।
ਜੱਟਾਂ ਵਾਲੀ ਦਾ।
ਆ, ਜੱਟਾਂ ਵਾਲੀ ਦਾ।
ਹਾਂਜੀ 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 ਹਾਂਜੀ
ਵਧੀਆ ਬੰਦਾ ਨਾ ਵੀ ਆਪਣਾ ਭਰਾਵਾਂ ਵਾਂਗੂ ਹੀ ਉਹਦੇ ਨਾਲ। ਤੇ ਉਦਾਂ ਤੇ ਅੱਜ ਮੈਚ ਵਾਹਵਾ ਥਾਵਾਂ ਤੇ ਸੀ, ਹੁਣ ਉਧਰ ਵੀ ਜਾਣਾ ਸੀ ਤੇ ਫਿਰ ਇਹਨੂੰ ਮੈਂ ਭਰਾ ਨਾਲ ਜ਼ਬਾਨ ਕੀਤੀ ਕਿ ਮੈਂ ਪੱਕਾ ਆਉਂਗਾ।
ਹਾਂਜੀ ਹਾਂਜੀ। ਠੀਕ ਹੈ, ਨਹੀਂ ਵਧੀਆ ਕੀਤਾ ਜੀ ਆਇਆਂ ਨੂੰ, ਸਾਡੇ ਪਿੰਡ ਆਏ ਤੁਸੀਂ।
ਨਹੀਂ ਭਲਾ ਮੇਰਾ ਸੁਭਾਅ ਹੈ ਕਿ ਉਹ ਵੀ ਆਪਣੇ ਭਰਾ ਆਪਣੇ ਤੋਂ ਨਹੀਂ ਭੱਜਦਾ ਕਿਸੇ ਗੱਲੋਂ, ਵੀ ਆਪਾਂ ਜੇ ਉਹਨੇ ਆਪਾਂ ਨੂੰ ਅੱਜ ਕਿਹਾ ਤੇ ਆਪਣਾ ਵੀ ਖੜਨਾ ਬਣਦਾ ਉਹਦੇ ਨਾਲ, ਹਨਾ।
ਹਾਂਜੀ, ਨਹੀਂ ਨਹੀਂ ਠੀਕ ਹੈ ਗੱਲ। ਨਹੀਂ ਨਹੀਂ, ਚਲੋ ਵਧੀਆ, ਸਾਡਾ ਤੁਸੀਂ ਮਾਣ ਰੱਖਿਆ ਪਿੰਡ ਦਾ।
ਹਾਂ, ਨਹੀਂ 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 ਵੀਰ ਜੀ, ਉਹਨੂੰ ਮੈਂ ਇੱਕ ਜ਼ਬਾਨ ਦੇ ਨਾਲ ਕਹੀ ਦੇਣਾ ਵੀਰ ਜੀ ਆਹ ਕੰਮ ਕਰੋ, ਉਸੇ ਵੇਲੇ ਹੀ ਵੀ ਕੋਈ ਪੈਸੇ ਧੇਲੇ ਦੀ ਜਾਂ ਉਦਾਂ ਵੀ ਕੋਈ ਆਪਾਂ ਨੂੰ ਆਪਾਂ ਨੂੰ ਹੈਗੀ ਨਾ, ਉਹ ਜਿੰਨੀ ਕੁ ਵੀ ਗੱਲ ਕਰਦਾ ਉਹ ਪਕਾਉਂਦਾ, ਤੇ ਫਿਰ ਆਪਣਾ ਭਰਾ ਵਾ ਤੇ ਫਿਰ ਆਪਾਂ ਨੂੰ ਵੀ ਆਉਣਾ ਚਾਹੀਦਾ, ਹਨਾ।
ਹਾਂਜੀ ਨਹੀਂ ਨਹੀਂ ਵਧੀਆ, ਭੈਣ ਭਰਾਵਾਂ ਦਾ ਮਾਣ ਹੀ ਰੱਖਣਾ ਚਾਹੀਦਾ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਭਲਵਾਨ ਜੀ।
ਹਾਂ, ਤੇ ਬਾਕੀ ਗਏ ਸੀ ਵੀਰ ਸਾਈ ਦਿਨ ਵੀ, ਤੇ ਮੈਂ ਉਹਨਾਂ ਨੂੰ ਕਿਹਾ ਟੀਮ ਨਹੀਂ ਬਣਨੀ, ਟੀਮਾਂ ਬਣਨੀਆਂ ਇੱਥੇ ਸਾਰੀਆਂ ਚੰਗੀਆਂ।
ਹਾਂਜੀ ਹਾਂਜੀ
ਤੇ ਹੁਣ ਜਿਹੜਾ ਫਰਵਰੀ ਦਾ ਮਹੀਨਾ ਹੁੰਦਾ ਨਾ, ਇਹ ਪਲੇਅਰ ਬਹੁਤ ਔਖੇ ਲੱਭਦੇ ਆ, ਤੇ ਤੁਹਾਨੂੰ ਪਤਾ ਹੀ ਹੈ ਮੈਚ ਆ ਨਾ ਅੱਜ ਕਿੰਨੇ ਥਾਂ ਦੇ ਮੈਚ, ਮੈਂ ਇਕੱਲਾ ਖੇਡ ਸਕਦਾ, ਟੀਮ ਜੇ ਬਣਾ ਵੀ ਲਊਂਗਾ ਟੀਮ ਹਲਕੀ ਬਣੂਗੀ, ਫਿਰ ਸਵਾਦ ਨਹੀਂ ਕੋਈ।
ਹਾਂਜੀ, ਬਹੁਤ ਔਖੇ ਆ ਜੀ। ਤਕਰੀਬਨ ਅੱਜ ਅੱਜ ਤਾਂ ਬਹੁਤ ਮੈਚ ਚੱਲਦੇ ਪਏ। ਹਾਂਜੀ ਹਾਂਜੀ, ਹਲਕੇ ਬਣੂ, ਫਾਇਦਾ ਨਹੀਂ। ਹਾਂ ਠੀਕ ਹੈ ਗੱਲ,
ਹਾਂ, ਤੇ ਮੈਨੂੰ ਕਹਿੰਦੇ ਫਿਰ ਖੇਡ ਲਾ, ਮੈਂ ਕੋਈ ਨਹੀਂ, ਫਿਰ ਮੈਂ ਗਗਨ ਨਾਲ ਖੇਡ ਲੂੰ, ਗਗਨ ਆਪਣਾ ਭਰਾ ਵਾ, ਤੇ ਮੈਂ ਚੱਲ ਇਹਦੇ ਨਾਲ ਖੇਡ ਲੈਂਦਾ।
ਠੀਕ ਹੈ ਜੀ। ਨਹੀਂ ਵਧੀਆ, ਚਲੋ।
ਚਲੋ ਵਧੀਆ ਪ੍ਰਦਰਸ਼ਨ ਹੋ ਗਿਆ, ਨਾਲੇ ਭਰਾ ਦੀ ਰਹਿ ਰਹਿ ਗਈ, ਨਾਲੇ ਆਪਣਾ ਵਧੀਆ ਹੋ ਗਿਆ, ਤੇ ਨਾਲੇ ਸੰਗਤ ਦੇ ਦਰਸ਼ਨ ਮੇਲੇ ਹੋ ਗਏ ਆ।
ਬਸ ਜੀ ਬਸ, ਠੀਕ ਹੈ ਜੀ ਗੱਲ। ਹਾਂਜੀ ਹਾਂਜੀ।
ਬਾਕੀ ਚਲੋ।